ਤੇ ਪੰਜਾਬ ਤੇ ਆਸਟ੍ਰੇਲੀਆ 'ਚ ਕਿੰਨਾ ਕੁ ਫਰਕ ਦੇਖਦੇ?
ਮੈਂ ਇਹ ਨਹੀਂ ਕਹਿ ਸਕਦੀ ਕਿ ਆਸਟ੍ਰੇਲੀਆ ਮਾੜਾ ਦੇਸ਼ ਆ ਜਾਂ ਪੰਜਾਬ ਮਾੜਾ ਦੇਸ਼। ਇੱਥੇ ਅਸੀਂ ਜੰਮੇ ਆ, ਇੱਥੋਂ ਦੀ ਇੱਕ ਮਿੱਟੀ ਨਾਲ ਮੋਹ ਆ। ਆਸਟ੍ਰੇਲੀਆ ਨੇ ਸਾਨੂੰ ਰੋਜ਼ਗਾਰ ਦਿੱਤਾ, ਸਾਰਾ ਕੁਝ ਦਿੱਤਾ, ਅੱਜ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਇੱਥੇ ਆ ਕੇ ਆਪਣਾ ਕੁਝ ਕਰ ਸਕੀਏ।
ਤਾਂ ਮਤਲਬ ਆਪਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰ ਸਕਦੇ ਹਾਂ ਵੀ ਤੁਸੀਂ ਗੁੰਮਰਾਹ ਨਾ ਹੋਵੋ ਤੇ ਆਹ ਆਹ ਰਾਹ ਸਹੀ ਨੇ? ਮਤਲਬ ਜੇ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਵੀ ਦਸਵੀਂ ਪਾਸ ਤੁਸੀਂ ਆ ਜਾਓ ਮੇਰੇ ਕੋਲੇ ਤੇ ਮੈਂ ਵੀਜ਼ਾ ਲਗਵਾ ਦੂੰਗਾ, ਆਈਲੈਟਸ ਦੀ ਲੋੜ ਨਹੀਂ, ਕਿਤੇ ਨਾ ਕਿਤੇ ਉਹਦੇ ਮਨ 'ਚ ਖੋਟ ਹੈ। ਏਜੰਟਾਂ ਦੀ ਗੱਲ ਆ, ਬਹੁਤ ਏਜੰਟ ਬੈਠੇ ਨੇ ਹਨਾ, ਹਰ ਸ਼ਹਿਰ 'ਚ ਅੱਜ ਕੱਲ੍ਹ ਚਾਰ ਚਾਰ ਪੰਜ ਪੰਜ ਹਨਾ। ਤੁਹਾਡੇ 'ਚ ਇਹੋ ਜਿਹਾ ਕੀ ਵੱਖਰਾ ਵੀ ਲੋਕ ਤੁਹਾਡੇ ਕੋਲੇ ਆਉਣ ਵੀਜ਼ੇ ਲਗਵਾਉਣ ਲਈ?
ਮੇਰੇ 'ਚ ਇਹ ਵੱਖਰਾ ਇਹ ਹੈ ਕਿ ਇੱਕ ਤਾਂ ਮੈਂ ਸਾਰਿਆਂ ਨੂੰ ਸਹੀ ਗਾਈਡੈਂਸ ਦਿੰਦੀ ਹਾਂ, ਮੈਂ ਕੋਈ ਲੁਕੋ ਨਹੀਂ ਰੱਖਦੀ। ਚਾਹੇ ਮੇਰੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌ ਬੰਦਾ ਆ ਜੇ, ਇੱਕ ਵੀ ਫਾਈਲ ਨਾ ਮੈਨੂੰ ਕੋਈ ਦੇਵੇ, ਪਰ ਮੈਂ ਅਗਲੇ ਨੂੰ ਸਿੱਧੀ ਸਹੀ ਸਹੀ ਗਾਈਡੈਂਸ ਦਊਂਗੀ, ਤੁਹਾਡਾ ਵੀਜ਼ਾ ਲੱਗ ਸਕਦਾ ਜਾਂ ਨਹੀਂ ਲੱਗ ਸਕਦਾ, ਤੁਸੀਂ ਅੱਗੇ ਕੀ ਕਰੋ ਜਾਂ ਕੀ ਨਾ ਕਰੋ। ਇੱਕ ਇਹ ਚੀਜ਼ ਹੋ ਗਈ। ਦੂਜੀ ਇਹ ਚੀਜ਼ ਹੈ ਕਿ ਮੇਰੇ ਕੋਲ ਪ੍ਰੋਪਰ ਆਸਟ੍ਰੇਲੀਆ ਦੀ ਸਟੱਡੀ ਆ, ਮੈਂ ਉੱਧਰ ਮਾਈਗ੍ਰੇਸ਼ਨ ਲਾਅ ਕੀਤਾ ਹੋਇਆ, ਠੀਕ ਹੈ ਜੀ, ਅਤੇ ਮੇਰੇ ਕੋਲ ਉੱਧਰ ਰਜਿਸਟ੍ਰੇਸ਼ਨ ਵੀ ਮੈਂ ਲਈ ਹੋਈ ਆ। ਇਹ ਚੀਜ਼ਾਂ ਦੇ ਕਰਕੇ ਕਿ ਮੈਨੂੰ ਇਹ ਹੈ ਕਿ ਵੀ ਮੇਰੇ ਮੈਂ ਇੱਕ ਸਹੀ ਪਰਸਨ ਆ ਜਿਹੜਾ ਕਿ ਆਪਣੇ ਏਰੀਆ ਵਿੱਚ ਹੈ ਨਹੀਂ ਕੋਈ ਜਿਹਦੇ ਕੋਲ ਇਹ ਡਿਗਰੀ ਹੋਵੇ ਜਾਂ ਇਹ ਡਿਪਲੋਮਾ ਹੋਵੇ ਜਾਂ ਮਤਲਬ ਕਿ ਸਾਰਾ ਕੁਛ ਹੋਵੇ, ਠੀਕ ਹੈ। ਮੈਨੂੰ ਇਹ ਲੱਗ ਰਿਹਾ ਕਿ ਇਹ ਆਮ ਅ ਬੈਸਟ ਪਰਸਨ ਕਿ ਜਿਹਨੇ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ 'ਚ ਜਾਣਾ ਤਾਂ ਕਿ ਮੈਨੂੰ ਕੰਟੈਕਟ ਕਰ ਸਕਦਾ।
ਜਦੋਂ ਤੋਂ ਇਨਸਾਨ ਹੋਂਦ 'ਚ ਆਇਆ, ਪ੍ਰਵਾਸ ਉਦੋਂ ਦੀ ਚੱਲਦਾ ਹੈ। ਪ੍ਰਵਾਸ ਜ਼ਰੂਰੀ ਵੀ ਹੁੰਦਾ ਕਿਉਂਕਿ ਲੋਕ ਆਪਣੇ ਚੰਗੇ ਭਵਿੱਖ ਦੀ ਆਸ ਦੇ ਵਿੱਚ, ਚੰਗੇ ਕੰਮ ਲਈ, ਆਪਣਾ ਫਿਊਚਰ ਬਣਾਉਣ ਦੇ ਲਈ ਵੱਖ-ਵੱਖ ਦੇਸ਼ਾਂ 'ਚ ਜਾਂਦੇ ਰਹਿੰਦੇ ਨੇ, ਪ੍ਰਵਾਸ ਕਰਦੇ ਰਹਿੰਦੇ ਨੇ। ਕੋਈ ਬੰਦਾ ਪੰਜਾਬ 'ਚ ਆ ਜਾਂਦਾ, ਕੋਈ ਬੰਦਾ ਪੰਜਾਬ ਤੋਂ ਬਾਹਰ ਚਲੇ ਜਾਂਦਾ। ਇਹ ਹਮੇਸ਼ਾ ਚੱਲਦਾ ਰਿਹਾ ਜਦੋਂ ਤੋਂ ਦੁਨੀਆ ਬਣੀ ਆ। ਤਾਂ ਇਹ ਕਿਤੇ ਨਾ ਕਿਤੇ ਜ਼ਰੂਰੀ ਵੀ ਹੈ ਕਿਉਂਕਿ ਤੁਸੀਂ ਦੁਨੀਆ ਵੀ ਦੇਖਦੇ ਹੋ ਤੇ ਆਪਣਾ ਫਿਊਚਰ ਵੀ ਬਣਾਉਂਦੇ ਹੋ। ਸੋ ਪਰ ਕਈ ਵਾਰੀ ਇਹ ਹੁੰਦਾ ਵੀ ਸਾਨੂੰ ਬਾਹਰ ਜਾਣ ਦਾ ਚਾਅ ਤਾਂ ਹੁੰਦਾ ਜਾਂ ਸਾਨੂੰ ਬਾਹਰ ਜਾਣ ਦੀ ਖਿੱਚ ਤਾਂ ਹੁੰਦੀ ਆ, ਪਰ ਸਾਡੇ ਕੋਲੇ ਸਹੀ ਗਾਈਡੈਂਸ ਨਹੀਂ ਹੁੰਦੀ ਵੀ ਅਸੀਂ ਕਿੱਥੇ ਜਾਣਾ, ਕਿਵੇਂ ਜਾਣਾ। ਬਹੁਤ ਵਾਰ ਇੱਦਾਂ ਹੋਇਆ, ਅਕਸਰ ਆਪਾਂ ਅਖਬਾਰਾਂ 'ਚ ਨਿਊਜ਼ ਪੜ੍ਹਦੇ ਰਹਿੰਦੇ ਆ, ਦੇਖਦੇ ਰਹਿੰਦੇ ਆ ਵੀ ਬਹੁਤ ਲੋਕਾਂ ਨੇ ਬਹੁਤ ਜ਼ਿਆਦਾ ਪੈਸਾ ਖਰਾਬ ਕੀਤਾ ਤੇ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਇਮੀਗ੍ਰੇਸ਼ਨ ਏਜੰਟ ਸੀਗੇ ਉਹ ਬਹੁਤ ਜ਼ਿਆਦਾ ਬਦਨਾਮ ਵੀ ਹੋਏ ਨੇ। ਸੁਮੇਲ ਹੁੰਦੀ ਹੈ, ਚਲੋ ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਬੰਦੇ ਨੇ, ਹਰ ਕੰਮ ਦੇ ਵਿੱਚ ਹੁੰਦੇ ਨੇ। ਜੇ ਮਾੜੇ ਹੋਣਗੇ ਤਾਂ ਹੀ ਚੰਗਿਆਂ ਦੀ ਵੈਲਿਊ ਪਊਗੀ। ਸੋ ਬਾਹਰ ਜਾਣਾ ਜ਼ਰੂਰੀ ਹੈ, ਸਭ ਨੂੰ ਜਾਣਾ ਚਾਹੀਦਾ, ਪਰ ਕਿਵੇਂ ਜਾਣਾ ਚਾਹੀਦਾ, ਕਿਸ ਤਰੀਕੇ ਨਾਲ ਜਾਣਾ ਚਾਹੀਦਾ, ਸਾਡੇ ਕੋਲੇ ਕਈ ਵਾਰੀ ਇਹ ਸਹੀ ਜਾਣਕਾਰੀ ਨਹੀਂ ਹੁੰਦੀ। ਸੋ ਅੱਜ ਮੈਂ ਗੱਲ ਕਰ ਰਿਹਾ ਮੇਰੀ ਛੋਟੀ ਭੈਣ ਜੋਤ ਨਾਲ। ਇਹ ਆਸਟ੍ਰੇਲੀਆ ਖੁਦ ਚੌਦਾਂ ਪੰਦਰਾਂ ਸਾਲ ਬਿਤਾ ਕੇ ਆਈ ਹੈ। ਉੱਥੇ ਇਹਨੇ ਬਕਾਇਦਾ ਇਸ ਚੀਜ਼ ਦੀ ਸਟੱਡੀ ਕੀਤੀ ਆ, ਉੱਧਰ ਇਹਨੇ ਉਹ ਲਾਇਰ ਦੀ ਸਟੱਡੀ ਕੀਤੀ ਹੈ, ਇਹਨੇ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕਾਫੀ ਜੌਬ ਵੀ ਕੀਤੀਆਂ ਨੇ, ਜਿਹਦੇ ਤਜਰਬਾ ਇਹਦੇ ਕੋਲੇ ਬਹੁਤ ਚੰਗਾ। ਸੋ ਅੱਜ ਅਸੀਂ ਗੱਲ ਕਰਾਂਗੇ ਵੀ ਤੁਸੀਂ ਬਾਹਰ ਜਾਓ, ਜੀ ਸਦਕੇ ਜਾਓ, ਪਰ ਜਾਣ ਦੇ ਤਰੀਕੇ ਤੁਹਾਡੇ ਸਹੀ ਹੋਣੇ ਚਾਹੀਦੇ ਨੇ ਤਾਂ ਕਿ ਤੁਹਾਡਾ ਪੈਸਾ ਤੇ ਤੁਹਾਡੀ ਜ਼ਿੰਦਗੀ ਸੇਫ ਰਹੇ। ਜੋਤ ਕੌਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੋਰ ਕੀ ਹਾਲ ਚਾਲ ਹੈ?
Thank you. ਵਧੀਆ ਜੀ, ਤੁਸੀਂ ਦੱਸੋ, ਠੀਕ ਹੋ?
ਪਹਿਲਾਂ ਤਾਂ ਮੈਨੂੰ ਇਹ ਬੜੀ ਖੁਸ਼ੀ ਹੈ ਵੀ ਤੁਸੀਂ ਇੰਨਾ ਸਮਾਂ ਬਾਹਰ ਬਿਤਾਉਣ ਤੋਂ ਬਾਅਦ ਇੱਥੇ ਆ ਕੇ ਸੋਚਿਆ ਵੀ ਪੰਜਾਬ ਵਾਪਸ ਚੱਲੀਏ, ਇੱਥੇ ਬੈਠ ਕੇ ਕੰਮ ਕਰੀਏ, ਇਹ ਵਧੀਆ ਗੱਲ ਹੈ। ਮਤਲਬ ਇਹ ਅਕਸਰ ਲੋਕ ਜਦੋਂ ਜਾਂਦੇ ਨੇ ਨਾ ਬਾਹਰ, ਮਿੱਠੀ ਜੇਲ੍ਹ ਕਿਤੇ ਨਾ ਕਿਤੇ ਕਿਹਾ ਜਾਂਦਾ ਹਨਾ, ਵੀ ਜਿਹੜਾ ਬੰਦਾ ਇੱਕ ਵਾਰ ਬਾਹਰ ਚਲੇ ਜਾਂਦਾ ਉਹ ਵਾਪਸ ਨਹੀਂ ਮੁੜਦਾ। ਤੁਹਾਡੇ ਮਨ 'ਚ ਇਹ ਖਿਆਲ ਕਿੱਦਾਂ ਆਇਆ?
ਐਕਚੁਅਲੀ ਕੀ ਆ ਕਿ ਮੇਰੇ ਹਸਬੈਂਡ ਜਾਂ ਮੈਂ, ਸਾਨੂੰ ਇਹ ਸੀਗਾ ਸ਼ੁਰੂ ਤੋਂ ਕਿ ਸਾਡੇ ਪਰ ਬੱਚੇ ਜਿਹੜੇ ਕਿ ਉਹ ਦਾਦਾ ਦਾਦੀ ਵੱਡਿਆਂ ਦੇ ਵਿੱਚ ਪਲਣ, ਤਾਂ ਕਰਕੇ ਸਾਨੂੰ ਇਹ ਸੀਗਾ ਕਿ ਇੱਕ ਸਾਡੀ ਪਹਿਚਾਣ ਸਾਡੇ ਪਿੰਡ ਵਿੱਚ ਬਣੀ ਰਵੇ। ਇਹਦੇ ਕਰਕੇ ਅਸੀਂ ਇਹ ਸੋਚਿਆ ਕਿ ਸਾਨੂੰ ਵਾਪਸ ਆਪਣੇ ਪਿੰਡ ਵਿੱਚ ਜਾ ਕੇ ਕੁਛ ਇਹੋ ਜਿਹਾ ਕਰਨਾ ਚਾਹੀਦਾ ਜਿਹੜਾ ਕਿ ਅਸੀਂ ਲੋਕਾਂ ਦੀ ਭਲਾਈ ਵੀ ਕਰ ਸਕੀਏ ਅਤੇ ਆਪਣਾ ਇੱਕ ਪੈਸ਼ਨ ਨੂੰ ਵੀ ਅੱਗੇ ਵਧਾ ਸਕੀਏ, ਜਿਹੜਾ ਕਿ ਸਾਡੇ ਅੰਦਰ ਹੈਗਾ ਕਿ ਹਾਂ ਵੀ ਜਿਹੜੇ ਲੋਕ ਗੁੰਮਰਾਹ ਹੋ ਰਹੇ ਨੇ, ਅਸੀਂ ਉਹਨਾਂ ਨੂੰ ਸਿੱਧੇ ਰਾਹ ਵੀ ਪਾ ਸਕੀਏ।
ਤੋ ਜਦੋਂ ਤੁਸੀਂ ਪਹਿਲਾਂ ਗਏ ਸੀਗੇ, ਜਦੋਂ ਹਾਲੇ ਪ੍ਰਵੀਨ ਨਾਲ ਤੁਹਾਡਾ ਮੇਲ ਨਹੀਂ ਹੋਇਆ ਸੀਗਾ, ਤੁਸੀਂ ਉਦੋਂ ਇਹ ਚੀਜ਼ ਸੋਚੀ ਸੀ ਵੀ ਮੈਂ ਵਾਪਸ ਜਾਊਂਗੀ ਇੰਡੀਆ ਵਿਆਹ ਤੋਂ ਬਾਅਦ, ਕਿ ਪ੍ਰਵੀਨ ਨੂੰ ਮਿਲਣ ਤੋਂ ਬਾਅਦ ਇਹ ਚੀਜ਼ ਸੋਚੀ ਸੀ?
ਅਸਲ 'ਚ ਮੈਨੂੰ ਇਹ ਪ੍ਰਵੀਨ ਤੋਂ ਮਿਲਣ ਤੋਂ ਬਾਅਦ ਹੀ ਮੇਰੇ ਮਨ 'ਚ ਆਇਆ ਕਿ ਹਾਂਜੀ, ਵਾਪਸ ਜਾਣਾ ਚਾਹੀਦਾ, ਕਿਉਂਕਿ ਮੇਰੇ ਭੈਣ ਭਰਾ ਸਾਰੇ ਉੱਧਰ ਹੋਣ ਕਰਕੇ ਕੋਈ ਮੇਰਾ ਇੰਨਾ ਇੰਡੀਆ ਨਾਲ, ਪੰਜਾਬ ਨਾਲ ਲਗਾਅ ਨਹੀਂ ਸੀ। ਬਟ ਜਦੋਂ ਮੈਂ ਆਪਣੇ ਹਸਬੈਂਡ ਨਾਲ, ਪ੍ਰਵੀਨ ਨਾਲ ਮਿਲੀ, ਤਾਂ ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਹਾਂ, ਕਿ ਹੋਰ ਪੰਜਾਬ 'ਚ ਬਹੁਤ ਕੁਛ ਇਹੋ ਜਿਹਾ ਹੈ ਜਿਹੜਾ ਕਿ ਆਪਾਂ ਨੂੰ ਬਾਹਰ ਰਹਿ ਕੇ ਆਪਾਂ ਉਹ ਚੀਜ਼ਾਂ ਨੂੰ ਮਿਸ ਕਰਦੇ ਹਾਂ, ਕਿ ਇੱਧਰ ਰਹਿ ਕੇ ਉਹਨਾਂ ਦੇ ਨਾਲ ਮਿਲਣ ਨਾਲ, ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗਿਆ ਕਿ ਹਾਂ, ਇੱਕ ਪੰਜਾਬ, ਉਹਨਾਂ ਨੇ ਮੈਨੂੰ ਪੰਜਾਬ ਦਾ ਇੱਕ ਸੋਹਣਾ ਪਾਸਾ ਦਿਖਾਇਆ ਕਿ ਹਾਂ, ਇੱਥੇ ਜਾ ਕੇ ਆਪਾਂ ਇਹ ਇਹ ਕੁਛ ਕਰ ਸਕਦੇ ਹਾਂ, ਆਪਾਂ ਇੱਕ ਵਧੀਆ ਜ਼ਿੰਦਗੀ ਜਿਉ ਸਕਦੇ ਹਾਂ ਐਜ਼ ਕੰਪੇਅਰ ਟੂ Australia.
ਤੋ ਜਿਵੇਂ ਤੁਸੀਂ ਇਹ ਚੀਜ਼ ਦੀ ਬਕਾਇਦਾ ਸਟੱਡੀ ਕੀਤੀ, ਇਮੀਗ੍ਰੇਸ਼ਨ ਦੀ ਪੜ੍ਹਾਈ ਕੀਤੀ ਉੱਧਰ, ਤੁਸੀਂ ਲਾਇਰ ਦੀ ਪੜ੍ਹਾਈ ਕੀਤੀ ਹਨਾ, ਕਿਉਂਕਿ ਇਹ ਪਹਿਲੀ ਤਿਆਰੀ ਸੀ ਤੁਹਾਡੀ ਵੀ ਮੈਂ ਜਾ ਕੇ ਕੰਮ ਕਰੂੰਗੀ ਤਾਂ ਸਟੱਡੀ ਕੀਤੀ ਸੀ, ਜਾਂ ਤੁਹਾਨੂੰ ਇਹ ਪਹਿਲੀ ਸ਼ੌਕ ਸੀ ਕਿ ਮੈਂ ਸਟੱਡੀ, ਜੇ ਤੁਸੀਂ ਪੰਜਾਬ ਵਾਪਸ ਨਾ ਆਉਂਦੇ ਤੁਸੀਂ ਆਸਟ੍ਰੇਲੀਆ ਰਹਿ ਕੇ ਵੀ ਇਹੀ ਕੰਮ ਕਰਨਾ ਸੀਗਾ?
ਹਾਂਜੀ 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 ਹਾਂਜੀ, ਮੇਰਾ ਹੁਣ ਵੀ ਉੱਧਰ ਇੱਕ ਆਪਣਾ ਇੱਕ ਬਿਜ਼ਨਸ ਡਿਵੈਲਪ ਕੀਤਾ ਹੋਇਆ, ਜਿਹੜਾ ਕਿ ਤੁਸੀਂ ਔਨ ਸ਼ੋਰ ਰਹਿ ਕੇ, ਆਫ ਸ਼ੋਰ ਹੋ ਕੇ ਚਲਾ ਸਕਦੇ ਹੋ। ਠੀਕ ਹੈ ਜੀ। ਹਾਂਜੀ, ਉੱਧਰ ਵੀ ਮੇਰਾ ਇਹੀ ਪੈਸ਼ਨ ਸੀਗਾ। ਇੱਕ ਮੈਂ ਇੱਕ ਐਜ਼ ਏ ਪੈਸ਼ਨ ਜੋਬ ਕਰ ਰਹੀ ਹਾਂ ਇਹ। ਠੀਕ ਹੈ ਜੀ। ਮੈਂ ਉੱਥੇ ਵੀ ਮੇਰਾ ਆਪਣਾ ਬਿਜ਼ਨਸ ਸੈਟਅਪ ਆ, ਮੈਂ ਉੱਧਰ ਵੀ ਜਾ ਕੇ ਜੇ ਮੈਂ ਹੁਣ ਚਾਹਾਂ ਤਾਂ ਮੈਂ ਕਰ ਸਕਦੀ ਹਾਂ। ਠੀਕ ਹੈ। ਤੇ ਬਟ ਮੇਰਾ ਇਹ ਸੀਗਾ ਕਿ ਮੈਂ ਸਾਰਾ ਆਪਣਾ ਮੂਵ ਕਰਾਂ ਪੰਜਾਬ ਦੇ ਵਿੱਚ ਆਸਟ੍ਰੇਲੀਆ ਨਾਲੋਂ, ਤਾਂ ਕਿ ਇੱਥੇ, ਉੱਥੇ ਤਾਂ ਬਹੁਤ ਏਜੰਟ ਨੇ ਜਿਹੜੇ ਆਪਾਂ ਨੂੰ ਹੈਲਪ ਕਰ ਸਕਦੇ ਆ, ਬਟ ਇੱਥੇ ਕੋਈ ਇਹੋ ਜਿਹਾ ਏਜੰਟ ਨਹੀਂ ਹੈ ਜਿਹਨੂੰ ਸਟੱਡੀ ਹੋਵੇ ਪ੍ਰੋਪਰ, ਕਿ ਜਿਹੜਾ ਤੁਹਾਨੂੰ ਪ੍ਰੋਪਰ ਗਾਈਡੈਂਸ ਦੇ ਸਕੇ ਵੀ ਹਾਂ, ਰਾਈਟ ਵੇ ਕੀ ਆ ਜੇ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚ ਪਰਮਾਨੈਂਟਲੀ ਮੂਵ ਹੋਣਾ ਚਾਹੁੰਦੇ ਹੋ।
ਮੈਂ ਜਿਵੇਂ ਤੁਸੀਂ ਚੌਦਾਂ ਪੰਦਰਾਂ ਸਾਲ ਦਾ ਤਜਰਬਾ ਤੁਹਾਡਾ ਉੱਧਰ ਰਹਿਣ ਦਾ ਹਨਾ, ਤੁਸੀਂ ਕੰਮ ਵੀ ਕੀਤਾ, ਉਸ ਦੇਸ਼ ਨੂੰ ਚੰਗੀ ਤਰ੍ਹਾਂ ਦੇਖਿਆ ਵੀ ਨੇੜੇ ਹਨਾ।
ਹਾਂਜੀ ਹਾਂਜੀ
ਕਈ ਵਾਰੀ ਲੋਕਾਂ ਲਈ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਜਿਵੇਂ ਦੂਰ ਦੇ ਢੋਲ ਸੁਹਾਵਣੇ ਆਪਾਂ ਕਹਿ ਦਿੰਦੇ ਹੁੰਦੇ ਨੇ ਨਾ, ਪਰ ਬੰਦਾ ਜਦੋਂ ਜਿਸ ਫੀਲਡ ਦੇ ਵਿੱਚ ਹੁੰਦਾ ਉਹਨੂੰ ਡੀਪਲੀ ਜਾਣਦਾ ਹੁੰਦਾ।
ਹਾਂਜੀ।
ਤੇ ਪੰਜਾਬ ਤੇ ਆਸਟ੍ਰੇਲੀਆ 'ਚ ਕਿੰਨਾ ਕੁ ਫਰਕ ਦੇਖਦੇ ਹੋ?
ਦੇਖੋ ਕਿ ਜਿਵੇਂ ਆਪਾਂ ਕਹਿੰਦੇ ਹਾਂ ਵੀ ਆਪਾਂ ਨੂੰ ਉਹ ਦੇਸ਼ ਨੂੰ ਕਦੇ ਭੰਡਣਾ ਨਹੀਂ ਚਾਹੀਦਾ ਜਿਹਨੇ ਆਪਾਂ ਨੂੰ ਰੋਜ਼ੀ ਰੋਟੀ ਦਿੱਤਾ ਹੋਵੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਇਹ ਨਹੀਂ ਕਹਿ ਸਕਦੀ ਕਿ ਆਸਟ੍ਰੇਲੀਆ ਮਾੜਾ ਦੇਸ਼ ਆ ਜਾਂ ਪੰਜਾਬ ਮਾੜਾ ਦੇਸ਼। ਇੱਥੇ ਅਸੀਂ ਜੰਮੇ ਆ, ਇੱਥੋਂ ਦੀ ਇੱਕ ਮਿੱਟੀ ਨਾਲ ਮੋਹ ਆ। ਆਸਟ੍ਰੇਲੀਆ ਨੇ ਸਾਨੂੰ ਰੋਜ਼ਗਾਰ ਦਿੱਤਾ, ਸਾਰਾ ਕੁਝ ਦਿੱਤਾ, ਅੱਜ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਇੱਥੇ ਆ ਕੇ ਆਪਣਾ ਕੁਝ ਕਰ ਸਕੀਏ। ਆਸਟ੍ਰੇਲੀਆ ਇੱਕ ਬਹੁਤ ਸੋਹਣਾ ਮੁਲਕ ਆ ਆਪਣੇ ਆਪ ਦੇ ਵਿੱਚ, ਠੀਕ ਹੈ। ਪਰ ਇਹ ਗੱਲ ਆ ਕਿ ਉੱਥੇ ਤੁਹਾਨੂੰ ਟਾਈਮ ਦੇ ਤੁਸੀਂ ਬਹੁਤ ਜ਼ਿਆਦਾ ਪਾਬੰਦ ਹੁੰਦੇ ਹੋ। ਟਾਈਮ ਦੇ ਕਰਕੇ ਮੈਨੇਜਮੈਂਟ ਸਾਰਾ ਕੁਛ, ਐਂਡ ਆਫ ਦਾ ਡੇ ਕੀ ਹੁੰਦਾ ਕਿ ਤੁਹਾਨੂੰ ਤੁਹਾਡੇ ਬੱਚਿਆਂ ਲਈ ਟਾਈਮ ਨਹੀਂ ਮਿਲਦਾ ਤੇ ਤੁਹਾਨੂੰ ਤੁਹਾਡੀ ਫੈਮਿਲੀ ਲਈ ਘੱਟ ਟਾਈਮ ਮਿਲਦਾ। ਇਹ ਚੀਜ਼ਾਂ ਪੰਜਾਬ ਦੇ ਵਿੱਚ ਠੀਕ ਨੇ ਕਿ ਪੰਜਾਬ 'ਚ ਬੱਚੇ ਐਟਲੀਸਟ ਦਾਦਾ ਦਾਦੀ ਕੋਲ ਰਹਿ ਰਹੇ ਨੇ, ਘਰ ਪਰਿਵਾਰ 'ਚ ਰਹਿ ਰਹੇ ਨੇ, ਬੱਚਿਆਂ ਦੀ ਇੱਕ ਦੇਖਭਾਲ ਬਹੁਤ ਸੋਹਣੀ ਹੋ ਰਹੀ ਆ। ਤਾਂ ਕਰਕੇ ਅਸੀਂ ਪੰਜਾਬ ਮੂਵ ਹੋਣ ਦਾ ਇਰਾਦਾ ਬਣਾਇਆ। ਪਰ ਆਸਟ੍ਰੇਲੀਆ ਵੀ ਆਪਣੇ ਆਪ 'ਚ ਇੱਕ ਬਹੁਤ ਸੋਹਣਾ ਦੇਸ਼ ਆ ਅਤੇ ਰੋਜ਼ਗਾਰ ਲਈ ਅਤੇ ਇੱਕ ਇਨਕਮ ਦਾ ਬਹੁਤ ਗੁੱਡ ਸੋਰਸ ਆ।
ਜਿਵੇਂ ਮੈਂ ਸ਼ੁਰੂ 'ਚ ਗੱਲ ਕੀਤੀ ਸੀ ਵੀ ਅਕਸਰ ਸਾਡੇ ਲੋਕਾਂ ਨੂੰ ਬਾਹਰ ਜਾਣ ਦੀ ਖਿੱਚ ਹੁੰਦੀ ਆ, ਪਰ ਕਿਤੇ ਨਾ ਕਿਤੇ ਗੁੰਮਰਾਹ ਹੋ ਜਾਂਦੇ ਨੇ। ਬਹੁਤ ਕੇਸ ਇਹੋ ਜਿਹੇ ਹੋਏ ਨੇ, ਕਈ ਲੋਕਾਂ ਦੀਆਂ ਪੈਸਾ ਵੀ ਚਲਿਆ ਗਿਆ, ਜਾਨਾਂ ਵੀ ਚਲੀਆਂ ਗਈਆਂ। ਬਹੁਤ ਕੇਸ ਇੱਦਾਂ ਦੇ ਹੋਏ ਨੇ ਨਾ, ਜੋ ਤਾਂ ਆਪਾਂ ਛੋਟੇ ਹੁੰਦੇ ਅਖਬਾਰਾਂ 'ਚ ਪੜ੍ਹਦੇ ਆਏ ਹਾਂ, ਨਿਊਜ਼ ਸੁਣਦੇ ਆਏ ਹਾਂ। ਪਰ ਫਿਰ ਵੀ ਕਿਤੇ ਨਾ ਕਿਤੇ ਲੋਕਾਂ ਦੀ ਬਾਹਰ ਜਾਣ ਦੀ ਖਿੱਚ ਆ ਜਿਹੜੀ ਉਹ ਬਰਕਰਾਰ ਹੋਵੇ, ਹੈ ਨਾ। ਐਡੇ ਐਡੇ ਇੰਸੀਡੈਂਟ ਹੋਣ ਤੋਂ ਬਾਅਦ ਵੀ ਲੋਕਾਂ ਨੂੰ ਲੱਗਦਾ ਵੀ ਸਾਨੂੰ ਬਾਹਰ ਜਾਣਾ ਚਾਹੀਦਾ। ਸੋ ਮੈਂ ਚਲੋ ਹੁਣ ਸੋਸ਼ਲ ਮੀਡੀਆ ਆ ਗਿਆ, ਹੋਰ ਬਹੁਤ ਕੁਛ ਆ ਗਿਆ, ਲੋਕ ਅਵੇਅਰ ਵੀ ਹੋਣ ਲੱਗ ਗਏ, ਹੈ ਨਾ। ਕਿਤੇ ਨਾ ਕਿਤੇ ਏਜੰਟਾਂ 'ਤੇ ਇਲਜ਼ਾਮ ਵੀ ਲੱਗਦੇ ਰਹੇ ਨੇ ਪਹਿਲਾਂ ਵੀ ਇਹ ਲੋਕਾਂ ਨੂੰ ਲੁੱਟਦੇ ਨੇ ਜੀ, ਲੋਕਾਂ ਦਾ ਹੈ ਨਾ ਪੈਸਾ ਵੇਸਟ ਕਰਦੇ ਨੇ, ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਨੇ। ਉਹ ਕਿਤੇ ਨਾ ਕਿਤੇ ਸਹੀ ਵੀ ਸੀ, ਕਿਉਂਕਿ ਥੋੜ੍ਹੇ ਬੰਦੇ ਸੀਗੇ ਉੱਦਾਂ ਦੇ ਇਹਨਾਂ ਜਿਨ੍ਹਾਂ ਨੇ ਇਸ ਕਿੱਤੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਕੀਤੀ। ਜੇ ਆਪਾਂ ਗੱਲ ਕਰੀਏ ਵੀ ਹੁਣ ਤੁਸੀਂ ਬਕਾਇਦਾ ਸਟੱਡੀ ਕਰਕੇ ਆਏ ਹੋ, ਇੱਕ ਬਹੁਤ ਸੋਹਣਾ ਤੁਸੀਂ ਇੱਥੇ ਆਪਣੇ ਪਿੰਡ 'ਚ ਰਹਿ ਕੇ ਇੱਕ ਬਹੁਤ ਵਧੀਆ, ਇਹਦਾ ਪਲੱਸ ਪੁਆਇੰਟ ਇਹ ਆ ਵੀ ਜਿਹੜਾ ਬੰਦਾ ਤੁਹਾਡੇ ਕੋਲੇ ਆ ਕੇ ਵੀਜ਼ਾ ਲਗਵਾਊਗਾ, ਉਹ ਉਹਦੇ ਚਾਂਸ ਨੇ ਜ਼ਿਆਦਾ ਵੀਜ਼ਾ ਲੱਗਣ ਦੇ, ਮਤਲਬ ਉਹਦੇ ਨਾਲ ਠੱਗੀ ਨਹੀਂ ਹੋ ਸਕਦੀ, ਕਿਉਂਕਿ ਤੁਸੀਂ ਮੂਲ ਇੱਥੋਂ ਦੇ ਹੋ, ਤੁਸੀਂ ਇੱਥੇ ਹੀ ਬੈਠੇ ਹੋ, ਤੁਹਾਡਾ ਘਰ ਬਾਰ ਇੱਥੇ ਆ, ਲੋਕਾਂ ਨੂੰ ਤੁਹਾਡਾ ਐਡਰੈਸ ਪਤਾ ਹੈ ਨਾ, ਉਹ ਤੁਹਾਡੇ ਘਰੇ ਵੀ ਆ ਸਕਦਾ, ਤੁਹਾਡੇ ਆਫਿਸ 'ਚ ਵੀ ਆ ਸਕਦਾ, ਤੁਹਾਡਾ ਪੱਕਾ ਟਿਕਾਣਾ ਇੱਕ ਸਭ ਤੋਂ ਇਹਦਾ ਜਿਹੜਾ ਪਲੱਸ ਪੁਆਇੰਟ ਮੈਨੂੰ ਲੱਗਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਤੋਂ ਬਿਨਾਂ ਹੋਰ ਤਰੀਕਾ ਕੀ ਹੈ ਬਾਹਰ ਸਹੀ ਜਾਣ ਦਾ? ਕਿਉਂਕਿ ਲੋਕ ਰੁਕਦੇ ਤਾਂ ਹੈ ਨਹੀਂ ਬਾਹਰ ਜਾਣ ਤੋਂ, ਜਾਣਾ ਸਭ ਨੇ ਆ। ਤਾਂ ਮਤਲਬ ਆਪਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਗਾਈਡ ਕਰ ਸਕਦੇ ਵੀ ਤੁਸੀਂ ਗੁੰਮਰਾਹ ਨਾ ਹੋਵੋ ਤੇ ਆਹ ਆਹ ਰਾਹ ਸਹੀ ਨੇ?
ਸਭ ਤੋਂ ਜੇ ਤੁਸੀਂ ਮੇਰੇ ਨਾਲ ਆਸਟ੍ਰੇਲੀਆ ਬਾਰੇ ਗੱਲ ਕਰੋ, ਸਭ ਤੋਂ ਸਹੀ ਤਰੀਕਾ ਜੇ ਬੱਚਾ ਕਹਿੰਦਾ ਕਿ ਮੈਂ ਯੰਗ ਏਜ 'ਚ ਜਾਣਾ ਚਾਹੁੰਦਾ, ਫੋਰ ਐਗਜ਼ਾਮਪਲ ਕਹਿੰਦਾ ਪਲੱਸ ਟੂ ਤੋਂ ਬਾਅਦ ਜਾਣਾ ਚਾਹੁੰਦਾ, ਤਾਂ ਬੱਚੇ ਦੇ ਕੋਲ ਬੱਚਾ ਪਲੱਸ ਟੂ ਤੋਂ ਬਾਅਦ ਆਪਾਂ ਸਟੱਡੀ ਵੀਜ਼ੇ 'ਤੇ ਆਪਾਂ ਪ੍ਰੈਫਰ ਕਰਦੇ ਹਾਂ ਵੀ ਬੱਚਾ ਪਲੱਸ ਟੂ ਬਾਅਦ ਸਟੱਡੀ ਵੀਜ਼ੇ 'ਤੇ ਜਾਵੇ। ਉਸ ਤੋਂ ਬਾਅਦ ਇੱਕ ਸਕਿਲਡ ਵੀਜ਼ਾ ਆਉਂਦਾ, ਜਿਹੜਾ ਕਿ ਬਹੁਤ ਅੱਜ ਕੱਲ੍ਹ ਮਾਰਕੀਟ 'ਚ ਚੱਲ ਰਿਹਾ, ਫੋਰ ਏ ਟੂ ਵੀਜ਼ਾ। ਪਰ ਲੋਕਾਂ ਨੂੰ ਉੱਥੇ ਬਹੁਤ ਗੁੰਮਰਾਹ ਕੀਤਾ ਜਾਂਦਾ। ਉੱਥੇ ਇਹ ਕਿਹਾ ਜਾਂਦਾ ਕਿ ਜੀ ਤੁਹਾਨੂੰ ਇਹ ਵੀਜ਼ਾ ਦਸਵੀਂ ਪਾਸ ਹੋ ਕੋਈ ਨਾ ਜੀ ਲੱਗ ਜੂਗਾ, ਕੋਈ ਆਈਲੈਟਸ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਬਟ ਉਹਦੇ ਵਿੱਚ ਆਈਲੈਟਸ ਵੀ ਰਿਕੁਆਇਰਮੈਂਟ ਆ, ਉਹਦੇ 'ਚ ਤੁਹਾਨੂੰ ਤੁਹਾਡਾ ਪ੍ਰੋਪਰ ਵਰਕ ਐਕਸਪੀਰੀਅੰਸ ਵੀ ਰਿਕੁਆਇਰਡ ਆ। ਜੇ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਆ ਪਲੱਸ ਆਈਲੈਟਸ ਆ, then ਤੁਸੀਂ ਉਹ ਵੀਜ਼ੇ ਲਈ ਐਲੀਜੀਬਲ ਹੋ, ਨਹੀਂ ਤਾਂ ਨਹੀਂ ਹੈਗੇ। ਸਭ ਤੋਂ ਬੈਸਟ ਆਪਸ਼ਨ ਮੇਰੇ according permanent residency, sorry, straight P R ਜਾਣਾ ਸਭ ਤੋਂ ਬੈਸਟ ਵੇ ਆ ਆਸਟ੍ਰੇਲੀਆ ਜਾਣ ਦਾ। ਉਹ ਬਹੁਤ ਰੇਅਰ ਲੋਕਾਂ ਨੂੰ ਪਤਾ ਕਿ ਆਪਾਂ ਸਟ੍ਰੇਟ ਪੀ ਆਰ ਜਾ ਸਕਦੇ ਹਾਂ, ਕਿਉਂਕਿ ਉਹ 'ਚ ਕੀ ਹੁੰਦਾ ਕਿ ਉਹ ਫਾਈਲ ਇੱਕ ਇੱਦਾਂ ਦੀ ਹੁੰਦੀ ਆ ਕਿ ਉਹਦੇ ਵਿੱਚ ninety nine percent positive outcome ਆਉਂਦੇ, ਰਿਜ਼ਲਟਸ ਪੋਜ਼ੀਟਿਵ ਆਊਟਕਮ ਆਉਂਦੀ ਆ। ਜਿਵੇਂ ਕਿ ਕੋਈ, ਪਰ ਆਸਟ੍ਰੇਲੀਆ ਕੀ ਆ, ਉਹ ਸਿਰਫ ਸਕਿਲਡ ਪੀਪਲਸ ਨੂੰ ਹੀ ਲੈ ਕੇ ਜਾਂਦਾ ਐਜ਼ ਏ ਪੀ ਆਰ, ਠੀਕ ਹੈ। ਜਿਵੇਂ ਫੋਰ ਐਗਜ਼ਾਮਪਲ ਤੁਸੀਂ ਕਹਿ ਲਓ ਕੋਈ ਡਾਟਾ ਐਨਾਲਿਸਟ ਆ, ਕੋਈ ਸਿਸਟਮ ਐਨਾਲਿਸਟ ਆ, ਕੋਈ ਕਾਰਪੈਂਟਰ ਆ, ਠੀਕ ਆ, ਕੋਈ ਅਕਾਊਂਟੈਂਟ ਆ। ਮਤਲਬ ਕਿ ਸਿਰਫ ਜਿਹੜੇ ਸਕਿਲਡ ਪਰਸਨਸ ਨੇ, ਜਿਨ੍ਹਾਂ ਕੋਲ ਐਕਸਪੀਰੀਅੰਸ ਹੈ ਉਹ ਫੀਲਡ ਦੇ ਵਿੱਚ, ਉਹਨਾਂ ਨੇ ਕੁਆਲੀਫਿਕੇਸ਼ਨ ਕੀਤੀ ਹੋਈ ਆ, ਗੁੱਡ ਇੰਗਲਿਸ਼ ਸਕਿੱਲਸ ਨੇ, ਉਹ ਪੀਪਲ ਐਲੀਜੀਬਲ ਹੁੰਦੇ ਨੇ ਪਰਮਾਨੈਂਟ ਰੈਜ਼ੀਡੈਂਸੀ ਲਈ। ਠੀਕ ਹੈ। ਸਭ ਤੋਂ ਮੇਰੇ ਅਕੋਰਡਿੰਗ ਸਭ ਤੋਂ ਬੈਸਟ ਵੇ ਆਸਟ੍ਰੇਲੀਆ ਜਾਣ ਦਾ ਪੀ ਆਰ ਆ ਇਸ ਟਾਈਮ, ਜੇ ਤੁਸੀਂ ਤੁਹਾਡੇ ਕੋਲ ਗੁੱਡ ਕੁਆਲੀਫਿਕੇਸ਼ਨ ਹੈ।
ਮਤਲਬ ਬਿਲਕੁਲ ਸਹੀ ਤੁਸੀਂ ਗੱਲ ਕਹਿ ਰਹੇ ਹੋ ਨਾ, ਮਤਲਬ ਜੇ ਕੋਈ ਏਜੰਟ ਤੁਹਾਨੂੰ ਕਹਿ ਰਿਹਾ ਵੀ ਦਸਵੀਂ ਪਾਸ ਤੁਸੀਂ ਆ ਜਾਓ ਮੇਰੇ ਕੋਲੇ ਤੇ ਮੈਂ ਵੀਜ਼ਾ ਲਗਵਾ ਦੂੰਗਾ, ਆਈਲੈਟਸ ਦੀ ਲੋੜ ਨਹੀਂ, ਕਿਤੇ ਨਾ ਕਿਤੇ ਉਹਦੇ ਮਨ 'ਚ ਖੋਟ ਹੈ।
ਹਾਂਜੀ, ਉਹ ਹਾਂਜੀ, ਉੱਥੇ ਡੈਫੀਨੇਟਲੀ ਮੈਂ ਕਹਿ ਸਕਦੀ ਹਾਂ ਕਿ ਉਹ ਹਾਂਜੀ ਬਚਿਆ ਜਾਵੇ ਤਾਂ ਜ਼ਿਆਦਾ ਬੈਟਰ ਆ।
ਮਤਲਬ ਇਹੋ ਜਿਹੇ ਲੋਕਾਂ ਤੋਂ ਬਚਿਆ ਜਾਵੇ, ਮਤਲਬ Australia ਜਾਣ ਦਾ ਕੋਈ ਹੋਰ ਰਾਹ ਹੈ ਨਹੀਂ, ਮਤਲਬ ਸਕਿਲਡ ਤਰੀਕੇ ਨਾਲ ਹੀ ਜਾਂ
ਹਾਂਜੀ, ਸਕਿਲਡ ਜਾਂ ਪੀਆਰ ਜਾਂ ਸਟੂਡੈਂਟ ਵੀਜ਼ਾ।
ਤੇ ਵੀ ਵੀ ਜੀ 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 ਜੀ
ਇੱਕ ਦੋ ਵੀਜ਼ੇ ਨੇ ਆਸਟ੍ਰੇਲੀਆ ਦੇ, ਸੌਰੀ ਮੈਂ ਤੁਹਾਡੀ ਗੱਲ ਕੱਟ ਰਹੀ ਹਾਂ। ਆਸਟ੍ਰੇਲੀਆ ਦੇ ਦੋ ਵੀਜ਼ੇ ਇਹੋ ਜਿਹੇ ਨੇ ਜਿਹੜੇ ਬਿਨਾਂ ਆਈਲੈਟਸ ਤੋਂ ਜਾ ਸਕਦੇ ਆ। ਇੱਕ ਤਾਂ ਜੇ ਤੁਸੀਂ ਸਪਾਊਸ ਕੇਸ ਜਾ ਸਕਦੇ ਹੋ, ਮਤਲਬ ਵਿਆਹ ਕਰਵਾ ਕੇ ਜਾ ਸਕਦੇ ਹੋ, ਜਾਂ ਤੁਸੀਂ ਟੂਰਿਸਟ ਜਾ ਸਕਦੇ ਹੋ।
ਜੀ
ਇਹਨਾਂ ਦੋ ਵੀਜ਼ਿਆਂ ਤੋਂ ਬਿਨਾਂ ਆਸਟ੍ਰੇਲੀਆ ਕੋਈ ਵੀ ਇਹੋ ਜਿਹਾ ਵੀਜ਼ਾ ਨਹੀਂ ਦਿੰਦੀ ਜਿਹੜਾ ਬਿਨਾਂ ਆਈਲੈਟਸ ਤੋਂ ਜਾ ਸਕਦੇ ਹੋਈਏ ਤੁਸੀਂ ਆਸਟ੍ਰੇਲੀਆ।
ਜੇ ਆਪਾਂ ਆਸਟ੍ਰੇਲੀਆ ਦੇ ਨਾਲ ਨਾਲ ਤੁਸੀਂ ਬਾਕੀ ਹੁਣ ਤਾਂ ਤਕਰੀਬਨ ਹਰ ਦੇਸ਼ ਦੇ ਹੈ ਨਾ ਤੁਸੀਂ ਕੰਮ ਕਰਦੇ ਹੋ, ਵੀਜ਼ੇ ਕਿੰਨੇ ਪ੍ਰਕਾਰ ਦੇ ਹੁੰਦੇ ਨੇ, ਮਤਲਬ ਕਿਹੜੇ ਕਿਹੜੇ ਵੀਜ਼ੇ ਹੁੰਦੇ ਨੇ ਜਿੱਥੇ ਲੋਕੀ ਜਾ ਸਕਦੇ ਨੇ?
ਜਿਵੇਂ ਕਿ ਹੁਣ ਯੂਰਪ ਵਗੈਰਾ ਵਿੱਚ ਵਰਕ ਪਰਮਿਟ ਆ, ਸਟੱਡੀ ਆ, ਠੀਕ ਹੈ, ਮੇਨਲੀ ਯੂਰਪ 'ਚ ਇਹ ਚੱਲਦਾ। ਇੱਕ ਅੱਜ ਕੱਲ੍ਹ ਯੂਰਪ 'ਚ ਹੋਰ ਵੀਜ਼ਾ ਚੱਲ ਰਿਹਾ ਕਿ ਜੇ ਤੁਸੀਂ ਉੱਥੇ ਜਾ ਕੇ ਲੈਂਡ ਬਾਏ ਕਰਦੇ ਹੋ ਤਾਂ ਉਹ ਇੱਕ ਬਿਜ਼ਨਸ ਵੀਜ਼ਾ ਹੁੰਦਾ। ਉਹ ਸਮ ਕੰਟ ਕੁਝ ਕੰਟਰੀਆਂ ਯੂਰਪ ਦੀਆਂ ਦੇ ਰਹੀਆਂ ਨੇ। ਜੇ ਤੁਸੀਂ ਉੱਥੇ ਜਾ ਕੇ ਕੁਝ ਕੁ ਅਮਾਊਂਟ ਦੀ ਲੈਂਡ ਹੁੰਦੀ ਆ ਵੀ ਇੰਨੀ ਲੈਂਡ ਤੁਸੀਂ ਬਾਏ ਕਰਦੇ ਹੋ, ਠੀਕ ਆ, ਤੁਹਾਨੂੰ ਵਰਕਰ ਵੀ ਦਿੰਦੇ ਆ, ਉਹਦੇ ਨਾਲ ਤੁਹਾਨੂੰ ਉੱਥੋਂ ਦੀ ਪੀਆਰ ਦੇ ਦਿੰਦੇ ਨੇ ਉਹ ਕੰਟਰੀ ਦੀ, ਠੀਕ ਹੈ। ਇੱਦਾਂ ਹੀ ਆਸਟ੍ਰੇਲੀਆ 'ਚ ਵੀ ਇੱਕ ਬਿਜ਼ਨਸ ਵੀਜ਼ਾ ਹੁੰਦਾ, ਜੇ ਬਿਜ਼ਨਸ ਇਨੋਵੇਸ਼ਨ ਵੀਜ਼ਾ ਕਹਿੰਦੇ ਆ ਉਹਨੂੰ। ਜੇ ਤੁਸੀਂ ਉੱਥੇ ਜਾ ਕੇ ਕੋਈ ਬਿਜ਼ਨਸ ਕਰਦੇ ਹੋ, ਇੱਕ ਲੰਪ ਸਮ ਅਮਾਊਂਟ ਹੁੰਦੀ ਆ, ਕੁਛ ਅਮਾਊਂਟ ਹੁੰਦੀ ਆ ਕਿ ਇੰਨੀ ਅਮਾਊਂਟ ਤੁਸੀਂ ਆਸਟ੍ਰੇਲੀਆ 'ਚ ਇਨਵੈਸਟ ਕਰਦੇ ਹੋ, ਜਾਂ ਕੈਨੇਡਾ 'ਚ ਵੀ ਆਈ ਆ, ਕੁਛ ਅਮਾਊਂਟ ਤੁਸੀਂ ਇਨਵੈਸਟ ਕਰਦੇ ਹੋ, ਕੁਛ ਨਹੀਂ ਮਤਲਬ ਹੁੰਦੀ ਤਾਂ ਕਾਫੀ ਜ਼ਿਆਦਾ ਅਮਾਊਂਟ, ਅਤੇ ਉਹ ਅਮਾਊਂਟ ਇਨਵੈਸਟ ਕਰਦੇ ਹੋ ਤਾਂ ਤੁਹਾਨੂੰ ਉਸ ਹਿਸਾਬ ਨਾਲ ਉਹ ਵੀਜ਼ਾ ਪ੍ਰੋਵਾਈਡ ਕਰਦੇ ਨੇ। ਜ਼ਿਆਦਾਤਰ ਸਾਰੀਆਂ ਕੰਟਰੀਆਂ ਵਿੱਚ ਜਾਂ ਤਾਂ ਸਟੱਡੀ ਵੀਜ਼ੇ ਹੁੰਦੇ ਨੇ ਜਾਂ ਵਰਕ ਪਰਮਿਟ ਹੁੰਦੇ ਨੇ। ਕੈਨੇਡਾ ਵਿੱਚ ਵੀ ਲਗਾ ਲਓ, ਠੀਕ ਹੈ, work permit, study visa plus ਤੁਸੀਂ ਕਹਿ ਸਕਦੇ ਹੋ ਕਿ ਇੱਕ ਕੈਨੇਡਾ ਦੇ ਵਿੱਚ ਡਾਇਰੈਕਟ ਐਂਟਰੀ ਪੀ ਆਰ ਹੁੰਦੀ ਆ, ਠੀਕ ਹੈ ਜੀ, ਜਾਂ ਪੀ ਆਰ ਵੀ ਤੁਸੀਂ ਕੈਨੇਡਾ 'ਚ ਵੀ ਜਾ ਸਕਦੇ ਹੋ, ਆਸਟ੍ਰੇਲੀਆ 'ਚ ਵੀ ਪੀ ਆਰ ਜਾ ਸਕਦੇ ਹੋ, ਠੀਕ ਹੈ ਜੀ। ਬਾਕੀ ਹੋਰ ਕੰਟਰੀਆਂ 'ਚ ਜ਼ਿਆਦਾਤਰ ਵਰਕ ਪਰਮਿਟ ਚੱਲਦੇ ਨੇ, ਜਿਹੜੇ ਕਿ ਬਾਕੀ ਏਜੰਟਸ ਕਹਿੰਦੇ ਨੇ ਕਿ ਵਰਕ ਪਰਮਿਟ ਚੱਲਦੇ ਆ। ਅਸੀਂ ਜ਼ਿਆਦਾਤਰ ਫੋਕਸ ਕਰਦੇ ਹਾਂ ਕਿ ਡਾਇਰੈਕਟ ਬੰਦਾ ਪੀ ਆਰ ਜਾਵੇ, ਜਾਂ ਜੇ ਕੋਈ ਯੰਗ ਜਾ ਰਿਹਾ ਵਾ ਤਾਂ ਉਹ ਸਟੱਡੀ ਵੀਜ਼ੇ 'ਤੇ ਜਾਵੇ।
ਜੋ ਤਾਂ ਇੱਕ ਵਾਰ ਹੋਰ ਮਤਲਬ ਜ਼ਿਹਨ 'ਚ ਇਹ ਸਵਾਲ ਆਇਆ ਵੀ ਜਿਵੇਂ ਆਪਾਂ ਜਦੋਂ ਉੱਧਰ ਚਲੇ ਜਾਂਦੇ ਹਾਂ, ਉੱਧਰ ਜਾ ਕੇ ਕੰਮ ਕਾਰ ਕਰਦੇ ਹਾਂ, ਕਈ ਸਟੂਡੈਂਟ ਵੀਜ਼ੇ 'ਤੇ ਵੀ ਲੋਕ ਜਾਂਦੇ ਨੇ ਹੈ ਨਾ, ਉੱਧਰ ਜ਼ਿਆਦਾ ਕੰਮ ਹੈ ਕੀ, ਆਪਣੇ ਬੱਚੇ ਉੱਧਰ ਜਾ ਕੇ ਕਰਦੇ ਕੀ ਨੇ?
ਇਹ ਟੋਟਲੀ ਡਿਪੈਂਡ ਆ ਕਿ ਬੱਚਾ ਕਿਸ ਸਿਚੁਏਸ਼ਨ 'ਚ ਜਾ ਰਿਹਾ ਵਾ, ਠੀਕ ਹੈ। ਫੋਰ ਐਗਜ਼ਾਮਪਲ ਹੁਣ ਇੱਕ ਬੱਚਾ ਨਰਸਿੰਗ 'ਚ ਜਾ ਰਿਹਾ, ਨਰਸਿੰਗ ਵਾਲਾ ਬੱਚਾ ਪ੍ਰੈਫਰ ਕਰੂਗਾ ਕਿ ਮੈਨੂੰ ਕੋਈ ਨਰਸਿੰਗ ਪ੍ਰੋਫੈਸ਼ਨ ਦੀ ਹੀ ਜੋਬ ਮਿਲੇ। ਫੋਰ ਐਗਜ਼ਾਮਪਲ, ਇੱਕ ਉੱਥੇ ਜੋਬ ਚੱਲਦੀ ਹੈ ਅਸਿਸਟੈਂਟ ਇਨ ਨਰਸਿੰਗ, ਠੀਕ ਹੈ, ਉਹਨੂੰ ਪਰਸਨਲ ਕੇਅਰ ਅਸਿਸਟੈਂਟ ਵੀ ਕਹਿੰਦੇ ਆ।
ਜੀ।
ਜਿਹੜੇ ਲੋਕੀ ਨਰਸਿੰਗ 'ਚ ਜਾਂਦੇ ਆ, ਉਹ ਪ੍ਰੈਫਰ ਕਰਦੇ ਆ ਕਿ ਮੈਂ ਇਹ ਫੀਲਡ 'ਚ ਜਾਵਾਂ। ਜ਼ਿਆਦਾਤਰ ਜਿਹੜੇ ਬੱਚੇ ਹੁਣ ਆਮ ਡਿਪਲੋਮੇਸ ਵਗੈਰਾ ਜਾਂਦੇ ਆ, ਅੱਜ ਕੱਲ੍ਹ ਆਪਣੇ ਮੁੰਡੇ ਟਰੱਕ ਲਾਈਨ 'ਚ ਬਹੁਤ ਜਾ ਰਹੇ ਨੇ ਉੱਧਰ। ਇਹ ਗੱਲ ਆ ਕਿ ਟਰੱਕ ਲਾਈਨ 'ਚ ਇਹ ਹੋ ਜਾਂਦਾ ਕਿ ਗੁੱਡ ਸੋਰਸ ਆਫ ਇਨਕਮ ਆ ਇੱਕ, ਠੀਕ ਹੈ, ਬੱਚੇ ਉਹਦਾ ਖਰਚਾ ਪਾਣੀ ਆਰਾਮ ਨਾਲ ਕੱਢ ਲੈਂਦੇ ਨੇ। ਕੰਸਟਰਕਸ਼ਨ 'ਚ ਵੀ ਅੱਜ ਕੱਲ੍ਹ ਆਪਣੇ ਬੱਚੇ ਬਹੁਤ ਨੇ। ਕਿਚਨ 'ਚ ਵੀ ਜਾਈਏ ਜਾਂ ਆਪਾਂ ਇੰਡੀਅਨ ਰੈਸਟੋਰੈਂਟਾਂ 'ਚ, ਮੋਸਟਲੀ ਆਪਣੇ ਬੱਚੇ ਹੀ ਉੱਥੇ ਕੰਮ ਕਰਦੇ ਨੇ।
ਤੇ ਜੇ ਆਪਾਂ ਜਿਵੇਂ ਤੁਸੀਂ ਇੰਨਾ ਸਮਾਂ ਉੱਧਰ ਬਿਤਾਇਆ, ਬਹੁਤ ਟਾਈਮ ਤੁਸੀਂ ਰਹਿ ਕੇ ਆਏ ਉੱਧਰ, ਹਨਾ, ਤੁਹਾਡੇ ਉੱਧਰਲੇ ਲੋਕ ਕਾਫੀ ਅੱਛੇ ਦੋਸਤ ਵੀ ਹੋਣਗੇ, ਹਨਾ, ਤੇ ਉਹਨਾਂ ਦੇ ਵਿਚਰੇ ਵੀ ਆ, ਉੱਧਰ ਲੋਕ ਕਿੱਦਾਂ ਦੇ ਨੇ?
ਹਾਂਜੀ, ਜ਼ਿਆਦਾਤਰ ਬਾਹਰਲੀਆਂ ਕੰਟਰੀਆਂ 'ਚ ਲੋਕ ਮਿਲਣਸਾਰ ਹੁੰਦੇ ਨੇ, ਠੀਕ ਹੈ, ਹਰ ਇੱਕ ਨੂੰ ਹੱਸ ਕੇ ਬੁਲਾਉਣਾ, ਠੀਕ ਹੈ। ਇਹ ਗੱਲ ਹੋ ਜਾਂਦੀ ਹੈ ਕਿ ਵੀ ਪਰਸਨਲੀ ਜ਼ਿਆਦਾ, ਮਤਲਬ ਕਿ ਆਪਾਂ ਇੱਕ ਦੂਜੇ ਨਾਲ ਆਪਾਂ ਜ਼ਿਆਦਾ ਪਰਸਨਲੀ ਇਨਵੋਲਵ ਨਹੀਂ ਹੁੰਦੇ, ਵੀ ਇੱਕ ਇੱਕ ਦੂਜੇ ਦੇ ਘਰ 'ਚ ਕੀ ਚੱਲ ਰਿਹਾ, ਆਪਾਂ ਨੂੰ ਇਹਨਾਂ ਚੀਜ਼ਾਂ ਦਾ ਲੈਣ ਦੇਣ ਨਹੀਂ ਹੁੰਦਾ। ਪਰ ਜਦੋਂ ਬੁਲਾਉਂਦੇ ਆ, ਹੱਸ ਕੇ ਬੁਲਾਉਂਦੇ ਨੇ। ਗੋਰੇ ਹੋ ਗਏ ਤੁਸੀਂ, ਹਮੇਸ਼ਾ ਮੂੰਹ 'ਤੇ ਸਮਾਈਲ ਹੁੰਦੀ ਆ। ਇਹ ਨਹੀਂ ਹੈ ਵੀ ਤੁਸੀਂ ਨਹੀਂ ਜਾਣਦੇ ਆ, ਤੁਹਾਨੂੰ ਨਹੀਂ ਬੁਲਾ ਕੇ ਨਿਕਲ ਜਾਣਗੇ। ਹਰੇਕ ਨੇ ਤੁਹਾਨੂੰ ਹਾਈ how are you ਕਹਿ ਕੇ ਨਿਕਲਣਾ ਹੀ ਆ। ਮਤਲਬ ਹਾਂਜੀ, ਬਹੁਤ ਹੈਲਪਫੁਲ ਨੇ ਆਪਣੇ ਉੱਧਰ।
ਹੈਲਪਫੁਲ ਹੁੰਦੇ ਨੇ?
ਜੇ ਇਹ ਨਹੀਂ ਹੈ ਵੀ ਜੇ ਤੁਸੀਂ ਤੁਹਾਡਾ ਮੰਨ ਲਓ ਸਪੋਜ਼ ਕਰੋ ਕਿ ਤੁਸੀਂ ਆਪਣਾ ਪਰਸ ਭੁੱਲ ਗਏ ਕਿਤੇ, ਸ਼ੋਪਿੰਗ ਸੈਂਟਰ ਗਏ ਹੋ, ਸ਼ੋਪਿੰਗ ਟਰੋਲੀ 'ਚ ਪਰਸ ਭੁੱਲ ਗਏ, ਇਹ ਨਹੀਂ ਹੈ ਵੀ ਤੁਹਾਡਾ ਪਰਸ ਗੁੰਮ ਗਿਆ, ਬਸ ਮਿਲਣਾ ਨਹੀਂ ਮੁੜ ਕੇ। ਤੁਹਾਨੂੰ ਉਹਦੇ 'ਚੋਂ ਤੁਹਾਡਾ I D proof ਦੇ ਕੇ ਤੁਹਾਨੂੰ ਫੋਨ ਆ ਹੀ ਜਾਣਾ ਵੀ ਤੁਹਾਡੀ ਭਾਈ ਚੀਜ਼ ਇੱਥੇ ਭੁੱਲ ਗਈ ਆ, ਤੁਸੀਂ ਆ ਕੇ ਲੈ ਜਾਓ।
ਜਦੋਂ ਕਿ ਪਿੱਛੇ ਨਾ ਕਾਫੀ ਰੌਲਾ ਪਿਆ ਸੀਗਾ, ਸ਼ਾਇਦ ਇਹ ਕਾਫੀ ਦੇਸ਼ਾਂ 'ਚ ਵੀ ਹੋਇਆ ਹੋਊਗਾ, ਕਿ ਜਿਵੇਂ ਨਸਲੀ ਹਮਲੇ ਹੋਣ ਲੱਗੇ ਸੀ, ਵੀ ਲੋਕਾਂ ਨੂੰ ਲੱਗਦਾ ਸੀ ਸਾਡੇ ਦੇਸ਼ 'ਚ ਇਹ ਨਾ ਆਉਣ ਜਾਂ ਸਾਡੇ ਕੰਮ ਨੂੰ ਖਤਰਾ ਜਾਊ। ਇਹ 'ਚ ਕਿੰਨੀ ਕੁ ਸੱਚਾਈ ਹੈ? ਮਤਲਬ ਇੱਦਾਂ ਦਾ ਕੋਈ ਤੁਹਾਡੇ ਹੁੰਦੇ ਹੋਏ ਇੱਥੇ ਕੇਸ ਜਿਹੜੇ ਵਾਪਰਿਆ ਸੀ ਵੀ ਕਿਸੇ ਉੱਧਰ ਦੇ ਮੂਲ ਬੰਦੇ ਨੇ, ਉੱਧਰ ਦੇ ਨਿਵਾਸੀ ਨੇ ਕਿਸੇ ਆਪਣੇ ਇੰਡੀਅਨ ਦੇ ਬੰਦੇ ਨੇ ਜਾਂ ਕਿਸੇ ਹੋਰ ਕੰਟਰੀ ਦੇ ਬੰਦੇ ਨੇ ਵੀ ਇੱਦਾਂ ਦਾ ਹਮਲਾ ਕੀਤਾ ਹੋਵੇ ਵੀ ਯਾਰ ਤੁਸੀਂ ਸਾਡੇ ਦੇਸ਼ ਛੱਡੋ ਜਾਓ?
ਹਾਂਜੀ, ਜਿਵੇਂ ਦੇਖੋ ਕਿ ਹੁਣ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਜਿਵੇਂ ਹੁਣ ਆਪਣੇ ਦੇਸ਼ 'ਚ ਹੀ ਲਾ ਲਓ ਤੁਸੀਂ, ਪੰਜਾਬ 'ਚ ਲਾ ਲਓ, ਪੰਜਾਬ 'ਚ ਹੁਣ ਪ੍ਰਵਾਸੀ ਭਾਈ ਆਉਂਦੇ ਨੇ, ਹੈ ਨਾ ਹੈ ਨਾ ਪ੍ਰਵਾਸੀ ਬਿਹਾਰ ਵਗੈਰਾ ਤੋਂ ਆਉਂਦੇ ਨੇ, ਤਾਂ ਕਈ ਲੋਕ ਉਹਨਾਂ ਨੂੰ ਪਸੰਦ ਕਰਦੇ ਨੇ, ਬਹੁਤ ਹੱਸ ਕੇ ਬੁਲਾਉਂਦੇ ਆ, ਪਰਿਵਾਰ ਵਾਂਗੂ ਰੱਖਦੇ ਆ।
ਬਈਏ ਆਉਂਦੇ ਨੇ।
ਅਤੇ ਕਈ ਲੋਕ ਕਹਿੰਦੇ ਆ ਕਿ ਜੀ ਇਹਨਾਂ ਨੇ ਜੇ ਕਿਸੇ ਚੀਜ਼ ਨੂੰ ਹੱਥ ਲਾ ਤਾ ਤਾਂ ਉਹਨੂੰ ਚਾਰ ਵਾਰੀ ਧੋਣਗੇ। ਸੇਮ ਚੀਜ਼ ਉੱਥੇ ਆ ਕਿ ਵਿੱਚ ਵਿੱਚ ਕਈ ਲੋਕ ਹੁੰਦੇ ਨੇ ਜਿਹੜੇ ਕਿ ਲਾ ਲਓ ਤੁਸੀਂ ਜ਼ਿਆਦਾ ਡਰੱਗਸ ਕਰਦੇ ਹੋਣ, ਥੋੜ੍ਹੇ ਮੈਂਟਲੀ ਅਪਸੈਟ ਹੋਣ, ਉਹ ਥੋੜ੍ਹਾ ਜਿਹਾ ਇਹ ਕਰ ਜਾਂਦੇ ਨੇ, ਠੀਕ ਆ। ਆਏਂ ਨਹੀਂ ਹੈ ਕਿ ਮੈਜੋਰਟੀ ਆਫ ਲੋਕ ਇੱਦਾਂ ਕਰਦੇ ਨੇ, ਠੀਕ ਹੈ। ਏਟੀ ਪਰਸੈਂਟ ਲੋਕ ਜਿਹੜੇ ਉਹ ਨਸਲੀ ਹਮਲੇ ਨਹੀਂ ਕਰਦੇ, ਵੀਹ ਪਰਸੈਂਟ ਲੋਕ ਤੁਸੀਂ ਲਾ ਸਕਦੇ ਹੋ ਕਿ ਜਿਹੜੇ ਕਰਦੇ ਆ, ਪਰ ਅੱਜ ਕੱਲ੍ਹ ਇਹ ਬਹੁਤ ਰੇਅਰ ਆ, ਬਹੁਤ ਘੱਟ ਆ ਅੱਜ ਕੱਲ੍ਹ ਦੇਖਣ ਨੂੰ ਮਿਲਦਾ। ਇਹ ਬਹੁਤ ਪੁਰਾਣੀ ਸਮੇਂ ਦੀ ਗੱਲ ਆ, ਦੋ ਹਜ਼ਾਰ ਅੱਠ ਨੌ ਵਿੱਚ ਸੀ ਜਦੋਂ ਇਹ ਚੀਜ਼ਾਂ ਵਧੀਆ ਸੀਗੀਆਂ। ਉਦੋਂ ਆਏਂ ਸੀ ਵੀ ਆਪਣੇ ਬੱਚਿਆਂ ਨੇ ਵੀ ਉੱਥੇ ਜਾ ਕੇ ਥੋੜ੍ਹਾ ਜਿਹਾ ਜ਼ਿਆਦਾ ਹੀ ਕਰਤਾ ਸੀ ਵੀ ਇੱਧਰਲਾ ਸਿਸਟਮ ਵੀ ਉੱਧਰ ਕਰਨ ਲੱਗ ਗਏ ਸੀ, ਉਵੇਂ ਉੱਚੀ ਗਾਣੇ ਲਾ ਲੈਣੇ, ਸਾਰਾ ਕੁਛ ਕਰ ਲੈਣਾ। ਹਰੇਕ ਆਪਾਂ ਨੂੰ ਵੀ ਜਦੋਂ ਆਪਾਂ ਕਿਸੇ ਦੇਸ਼ 'ਚ ਜਾਂਦੇ ਹਾਂ ਤਾਂ ਆਪਾਂ ਨੂੰ ਉਹਦੇ ਸਿਸਟਮ ਦੇ ਹਿਸਾਬ ਨਾਲ ਚੱਲਣਾ ਪੈਂਦਾ, ਆਪਾਂ ਨੂੰ ਵੀ ਆਪਣੇ ਆਪ ਨੂੰ ਢਾਲਣਾ ਪੈਂਦਾ। ਜਿੱਥੇ ਆਪਾਂ ਨਹੀਂ ਢਾਲਦੇ, ਆਪਾਂ ਚਾਹੁੰਦੇ ਹਾਂ ਕਿ ਨਹੀਂ ਨਹੀਂ ਉਹ ਲੋਕ ਆਪਣੇ ਅਕੋਰਡਿੰਗ ਢਲ ਜਾਣ, ਨਸਲੀ ਹ ਹਮਲੇ ਉੱਥੇ ਵੱਧਦੇ ਨੇ।
ਬਿਲਕੁਲ, ਤੁਸੀਂ ਬਿਲਕੁਲ ਸਹੀ ਗੱਲ ਕਹੀ ਹੈ। ਦੂਸਰੀ ਗੱਲ ਮੈਂ ਚਾਹੁੰਦਾ ਵੀ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਚੀਜ਼ਾਂ ਦਾ ਟ੍ਰੈਂਡ ਹੋ ਗਿਆ, ਵੱਧ ਗਿਆ ਹੈ ਨਾ। ਅੱਗੇ ਜਿਵੇਂ ਆਪਣੇ ਲੋਕ ਸ਼ਿਮਲੇ ਘੁੰਮਣ ਜਾਂਦੇ ਸੀ, ਮਨਾਲੀ ਘੁੰਮਣ ਜਾਂਦੇ ਸੀ ਜਾਂ ਹੋਰ ਆਪਣੇ ਵੱਖ-ਵੱਖ ਥਾਵਾਂ 'ਤੇ, ਰਾਜਸਥਾਨ ਚਲੇ ਗਏ। ਅੱਜ ਕੱਲ੍ਹ ਇਹ ਵੀ ਲੋਕਾਂ ਦਾ ਟ੍ਰੈਂਡ ਆ ਵੀ ਲੋਕੀ ਬਾਹਰ ਘੁੰਮਣ ਫਿਰਨਾ ਪਸੰਦ ਕਰਨ ਲੱਗ ਗਏ, ਹੈ ਨਾ?
ਹਾਂਜੀ,
ਤੇ ਵਿਜ਼ਟਰ ਵੀਜ਼ੇ ਦੀਆਂ ਮਤਲਬ ਕੀ ਕੀ ਰਿਕੁਆਇਰਮੈਂਟ ਹੁੰਦੀਆਂ ਨੇ?
ਦੇਖੋ ਜੀ, ਮੇਨ ਗੱਲ ਇਹ ਹੈ ਕਿ ਜਦੋਂ ਤੁਸੀਂ ਕਿਸੇ ਕੰਟਰੀ ਵਿਜ਼ਟਰ ਵੀਜ਼ਾ ਜਾਣਾ, ਤੁਹਾਨੂੰ ਪਹਿਲੀ ਗੱਲ ਤਾਂ ਇਹ ਹੋਣੀ ਤੁਹਾਡੇ ਕੋਲ ਤੁਹਾਡੇ ਓਨੇ ਫੰਡ ਹੋਣੇ ਚਾਹੀਦੇ ਆ ਵੀ ਤੁਸੀਂ ਉੱਥੇ ਜਾ ਕੇ ਹੋਟਲ ਬੁੱਕ ਕਰਾ ਕੇ ਰਹਿ ਸਕਦੇ ਹੋ, ਤੁਸੀਂ ਉਹ ਉਹ ਕੰਟਰੀ ਦੀ ਟਿਕਟ ਲੈ ਸਕਦੇ ਹੋ, ਠੀਕ ਆ, ਉੱਥੇ ਜਿਹੜਾ ਖਰਚਾ ਪਾਣੀ ਆ ਤੁਸੀਂ ਉਹ ਚੱਕ ਸਕਦੇ ਹੋ, ਠੀਕ। ਇਹ ਆਪਾਂ ਨੂੰ ਪਤਾ ਕਿ ਬਾਕੀ ਜਿਹੜੀਆਂ ਯੂਰਪ ਕੰਟਰੀਆਂ ਹੋ ਗਈਆਂ, ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਕੋਈ ਵੀ ਕੰਟਰੀ ਲਾ ਲਓ, ਇੱਕ ਮਹਿੰਗੀਆਂ ਕੰਟਰੀਆਂ ਨੇ। ਆਪਣੇ ਇੰਡੀਅਨ ਰੁਪੀਸ ਨਾਲ ਆਪਾਂ ਉੱਥੇ ਕੰਪੈਰੀਜ਼ਨ ਕਰਕੇ ਆਪਾਂ ਉੱਥੋਂ ਦੇ ਹਿਸਾਬ ਨਾਲ ਆਪਾਂ ਇੱਕ ਫੰਡ ਲੈ ਕੇ ਚੱਲਣੇ ਹੁੰਦੇ ਆ। ਆਪਣੇ ਕੀ ਪ੍ਰੋਬਲਮ ਆਉਂਦੀ ਆ ਕਿ ਆਪਾਂ ਲੋਕੀ ਕੀ ਕਰਦੇ ਆ, ਫੰਡਸ ਪਾਉਂਦੇ ਆ ਅਕਾਊਂਟ 'ਚ, ਕਹਿੰਦੇ ਜੀ ਫਾਈਲ ਲਾ ਦਿਓ। ਇਹ ਵੀ ਨਹੀਂ ਕੋਈ ਇਹੋ ਜਿਹਾ ਸਬੂਤ, ਜਿਵੇਂ ਮੰਨ ਲਓ ਕਿ ਹੁਣ ਮੈਂ ਆ, ਮੈਂ ਇੱਥੇ ਕੋਈ ਜੌਬ ਨਹੀਂ ਕਰ ਰਹੀ, ਮੈਂ ਘਰੇ ਬੈਠੀ ਆ, ਮੈਂ ਅੱਜ ਤੱਕ ਕਦੇ ਕਿਤੇ ਘੁੰਮਣ ਨਹੀਂ ਗਈ, ਕਿਸੇ ਨਾਲ ਆਪਣੇ ਪੰਜ ਇੱਕ ਸ਼ਹਿਰ ਤੋਂ ਬਾਹਰ ਨਹੀਂ ਗਈ, ਅਤੇ ਮੈਂ ਅਚਾਨਕ ਕਹਾਂ ਕਿ ਮੈਂ ਅੱਜ ਕੈਨੇਡਾ ਘੁੰਮਣ ਜਾਣਾ, ਉਹ ਇੱਕ ਡਾਊਟ ਹੋ ਜਾਂਦਾ ਕਿ ਇਹ ਬੰਦਾ ਕਿਤੇ ਘੁੰਮਣ ਤਾਂ ਗਿਆ ਨਹੀਂ, ਕੈਨੇਡਾ ਕਦੋਂ ਘੁੰਮਣ ਜਾਊ। ਜਿਨ੍ਹਾਂ ਦੀ ਗੁੱਡ ਹਿਸਟਰੀ ਹੁੰਦੀ ਆ, ਜਿਨ੍ਹਾਂ ਦਾ ਪਤਾ ਹੁੰਦਾ ਕਿ ਇਹਨਾਂ ਨੇ ਘੁੰਮਣ ਹੀ ਜਾਣਾ, ਉਹਨਾਂ ਨੂੰ ਹਰੇਕ ਸਰਕਾਰ ਵੀਜ਼ਾ ਆਰਾਮ ਨਾਲ ਦੇ ਦਿੰਦੀ ਆ। ਵੀਜ਼ੇ ਕਦੇ ਵੀ ਬੰਦ ਨਹੀਂ ਹੁੰਦੇ। ਆਪਾਂ ਆਮ ਹੀ ਸੁਣਦੇ ਆ ਨਾ ਕਿ ਆਹ ਵੀਜ਼ਾ ਬੰਦ ਹੋ ਗਿਆ, ਉਹ ਵੀਜ਼ਾ ਬੰਦ ਹੋ ਗਿਆ। ਵੀਜ਼ਾ ਕੋਈ ਵੀ ਕੰਟਰੀ ਕਦੇ ਵੀ ਬੰਦ ਨਹੀਂ ਕਰਦੀ ਹੁੰਦੀ। ਉਹ ਗੱਲ ਇਹ ਹੋ ਜਾਂਦੀ ਆ ਕਿ ਵੀਜ਼ੇ ਦੇਣੇ ਘੱਟ ਸ਼ੁਰੂ ਕਰ ਦਿੰਦੇ ਆ, ਪਰ ਬੰਦ ਕੋਈ ਵੀ ਕੰਟਰੀ ਨਹੀਂ ਕਰਦੀ ਹੁੰਦੀ।
ਤਾਂ ਜਿਵੇਂ ਆਪਾਂ ਗੱਲ ਕਰਦੇ ਸੀ ਹੁਣ ਵੀ ਬਹੁਤ ਟਾਈਮ ਤੋਂ ਇਹ ਚੱਲੇ ਆ ਰਹੇ ਨੇ, ਬਹੁਤ ਪੁਰਾਣੇ ਪੁਰਾਣੇ ਏਜੰਟ ਵੀ ਬੈਠੇ ਨੇ, ਨਵੇਂ ਨਵੇਂ ਵੀ ਲੋਕ ਆ ਰਹੇ ਨੇ, ਤੋ ਵੀਜ਼ੇ ਲੱਗਦੇ ਵੀ ਨੇ ਲੋਕਾਂ ਦੇ, ਕਈ ਵਾਰੀ ਨਹੀਂ ਵੀ ਲੱਗਦੇ, ਹਨਾ? ਜਿਹੜੇ ਵੀਜ਼ੇ ਰਿਜੈਕਟ ਹੁੰਦੇ ਨੇ ਜ਼ਿਆਦਾਤਰ, ਚਾਹੇ ਉਹ ਵਿਜ਼ਟਰ ਵੀਜ਼ੇ ਹੋਣ, ਚਾਹੇ ਲੋਕੀ ਕੰਮ ਦੀ ਭਾਲ 'ਚ ਉੱਧਰ ਚੱਲੇ ਨੇ, ਚਾਹੇ ਕਿਸੇ ਹੋਰ, ਜ਼ਿਆਦਾਤਰ ਵੀਜ਼ੇ ਰਿਜੈਕਟ ਹੋਣ ਦੇ ਕਾਰਨ ਕੀ ਹੁੰਦੇ ਨੇ?
ਜ਼ਿਆਦਾਤਰ ਵੀਜ਼ੇ ਰਿਜੈਕਟ ਹੋਣ ਦੇ ਕਾਰਨ ਇਹ ਹੋ ਜਾਂਦੇ ਕਿ ਕਈ ਲੋਕੀ ਫਾਈਲ ਲਗਵਾ ਲੈਂਦੇ ਨੇ, ਪਰ ਉਹ ਨਾਰਮਲ ਇੰਗਲਿਸ਼ ਵੀ ਉਹਨਾਂ ਦੀ ਗੁੱਡ ਨਹੀਂ ਹੁੰਦੀ। ਮੈਂ ਬਹੁਤ ਲੋਕਾਂ ਦੀ ਫਾਈਲਾਂ ਲੱਗੀਆਂ ਹੁਣ ਤੱਕ ਦੇਖੀਆਂ ਇੱਥੇ, ਉਹਨਾਂ ਦੀ normal English we, way of English we good ਨਹੀਂ ਹੁੰਦਾ, ਉਹ ਐਕਸਪਲੇਨ ਨਹੀਂ ਕਰ ਪਾਉਂਦੇ ਕਿ ਇਹ ਬੰਦੇ ਦੀ ਫਾਈਲ ਇਹਨੇ ਉੱਥੇ। ਚਲੋ ਮੰਨ ਲਓ ਤੁਸੀਂ ਵਿਜ਼ਟਰ ਵੀਜ਼ੇ ਦੀ ਗੱਲ ਕਰ ਲਓ, ਟੂਰਿਸਟ ਵੀਜ਼ੇ ਦੀ, ਵੀ ਟੂਰਿਸਟ ਵੀਜ਼ਾ ਲਗਾਇਆ, ਇੱਕ ਅੱਜ ਹੀ ਫਾਈਲ ਦੇਖੀ ਆ ਮੈਂ, ਉਹਨਾਂ ਨੇ ਲਿਖਿਆ ਸਿਰਫ ਫੈਮਿਲੀ ਵਿਜ਼ਿਟ, ਇਹ ਨਹੀਂ ਲਿਖਿਆ ਵੀ ਉਹ ਬੰਦੇ ਨੇ ਆਪਦੀ ਭੈਣ ਨੂੰ ਮਿਲਣ ਜਾਣਾ ਜਾਂ ਆਪਦੇ ਭਰਾ ਨੂੰ ਮਿਲਣ ਜਾਣਾ, ਕਿਉਂ ਜਾਣਾ, ਕਿਵੇਂ ਜਾਣਾ, ਬਸ ਇੱਕ ਫੈਮਿਲੀ ਵਿਜ਼ਿਟ ਲਿਖ ਕੇ ਗੱਲ ਖਤਮ ਕਰਤੀ। ਅੱਗੇ ਹੁਣ ਜੇ ਮੰਨ ਲਓ ਜੇ ਤੁਸੀਂ ਮਾਈਗ੍ਰੇ ਅੱਗੇ ਆਫਿਸਰ, ਇਮੀਗ੍ਰੇਸ਼ਨ ਆਫਿਸਰ ਬੈਠੇ ਹੋ, ਤੁਹਾਨੂੰ ਅੱਗੇ ਫਾਈਲ ਆਈ, ਤੁਸੀਂ ਲਿਖਿਆ ਫੈਮਿਲੀ ਵਿਜ਼ਿਟ, ਤੁਹਾਨੂੰ ਕੀ ਪਤਾ ਵੀ ਕਿਹੜੀ ਫੈਮਿਲੀ ਵਿਜ਼ਿਟ ਆ ਤੇ ਕਿਵੇਂ ਆ। ਕਿ ਕੁਝ ਕੁ ਐਕਸਪਲੇਨੇਸ਼ਨ ਜ਼ਰੂਰੀ ਹੁੰਦੀ ਆ ਕਿ ਫਾਈਲ ਨੂੰ ਇੱਕ ਸਹੀ ਢੰਗ ਨਾਲ ਲਾਇਆ ਜਾਵੇ, ਪ੍ਰੋਪਰ ਇੰਗਲਿਸ਼ ਨਾਲ ਲਾਇਆ ਜਾਵੇ, ਕਿਉਂਕਿ ਅੱਗੇ ਵੀ ਜਿਨ੍ਹਾਂ ਨੇ ਫਾਈਲ ਚੈੱਕ ਕਰਨੀ ਉਹਨਾਂ ਦੇ ਇੰਗਲਿਸ਼ ਸਕਿੱਲਸ ਬਹੁਤ ਗੁੱਡ ਹੁੰਦੇ ਨੇ। ਜੇ ਵਰਬਸ ਦੀ ਫਾਰਮ ਨਹੀਂ ਪ੍ਰੋਪਰ ਹੈਗੀ ਤਾਂ ਉਹਨਾਂ ਨੂੰ ਇਹੀ ਨਹੀਂ ਪਤਾ ਲੱਗਦਾ ਕਿ ਫਾਈਲ ਇਹ ਕਹਿਣਾ ਕੀ ਚਾਹ ਰਿਹਾ ਬੰਦਾ। ਜਦੋਂ ਇਹੀ ਨਹੀਂ ਪਤਾ ਲੱਗੂ, ਉਹ ਕਿਹੜਾ ਆਪਣੇ ਅੱਗੇ ਬੈਠੇ ਹੁੰਦੇ ਆ, ਇਹਨਾਂ ਨੂੰ ਇਹੀ ਨਹੀਂ ਪਤਾ ਲੱਗੂ ਕਿ ਲਿਖਤੀ ਰੂਪ 'ਚ ਕੀ ਕਹਿਣਾ ਚਾਹ ਰਿਹਾ।
ਤਾਂ ਫਿਰ ਉੱਥੇ ਹੀ ਇਹ ਵੀਜ਼ਾ ਰਿਜੈਕਟ ਹੋ ਜਾਂਦਾ।
ਮਤਲਬ ਵੀ ਫਾਈਲ ਲਾਉਣ 'ਚ ਬਹੁਤ ਵੱਡਾ ਹੱਥ ਹੁੰਦਾ, ਮਤਲਬ ਵੀਜ਼ਾ ਵੀਜ਼ਾ ਮਿਲਣ ਦੇ ਵਿੱਚ ਫਾਈਲ ਤੁਹਾਡੀ ਸਹੀ ਤਰੀਕੇ ਨਾਲ ਲੱਗਣੀ।
ਹਾਂਜੀ ਹਾਂ ਹਾਂਜੀ ਨੜਿਨਵੇਂ ਪਰਸੈਂਟ, ਹਾਂਜੀ, ਨੜਿਨਵੇਂ ਪਰਸੈਂਟ ਫਾਈਲ ਕਿਵੇਂ ਲਗਾਈ ਆ, ਮੇਨ ਉਹ ਚੀਜ਼ ਫਰਕ ਪਾਉਂਦੀ।
ਮਤਲਬ ਤੁਸੀਂ ਇਹ ਚੀਜ਼ ਦੀ ਬਗੈਰ ਸਟੱਡੀ ਕੀਤੀ ਹੈ। ਵੀ ਮੈਂ ਉਹੀ ਗੱਲ ਤੇ ਅਗਲੀ ਤੇ ਆ ਰਿਹਾ ਸੀ ਵੀ ਏਜੰਟਾਂ ਦੀ ਗੱਲ ਆ, ਬਹੁਤ ਏਜੰਟ ਬੈਠੇ ਨੇ ਹਨਾ, ਹਰ ਸ਼ਹਿਰ 'ਚ ਅੱਜ ਕੱਲ੍ਹ ਚਾਰ ਚਾਰ ਪੰਜ ਪੰਜ ਹਨਾ।
ਹਾਂਜੀ, ਮੈਂ ਸਟੱਡੀ
ਤੁਹਾਡੇ 'ਚ ਇਹੋ ਜਿਹਾ ਕੀ ਵੱਖਰਾ ਵੀ ਲੋਕ ਤੁਹਾਡੇ ਕੋਲੇ ਆਉਣ ਵੀਜ਼ੇ ਲਗਵਾਉਣ ਲਈ?
ਮੇਰੇ 'ਚ ਇਹ ਵੱਖਰਾ ਇਹ ਹੈ ਕਿ ਇੱਕ ਤਾਂ ਮੈਂ ਸਾਰਿਆਂ ਨੂੰ ਸਹੀ ਗਾਈਡੈਂਸ ਦਿੰਦੀ ਹਾਂ, ਮੈਂ ਕੋਈ ਲੁਕੋ ਨਹੀਂ ਰੱਖਦੀ। ਚਾਹੇ ਮੇਰੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੌ ਬੰਦਾ ਆ ਜੇ, ਇੱਕ ਵੀ ਫਾਈਲ ਨਾ ਮੈਨੂੰ ਕੋਈ ਦਵੇ, ਪਰ ਮੈਂ ਅਗਲੇ ਨੂੰ ਸਿੱਧੀ ਸਹੀ ਸਹੀ ਗਾਈਡੈਂਸ ਦਊਂਗੀ, ਤੁਹਾਡਾ ਵੀਜ਼ਾ ਲੱਗ ਸਕਦਾ ਜਾਂ ਨਹੀਂ ਲੱਗ ਸਕਦਾ, ਤੁਸੀਂ ਅੱਗੇ ਕੀ ਕਰੋ ਜਾਂ ਕੀ ਨਾ ਕਰੋ। ਇੱਕ ਇਹ ਚੀਜ਼ ਹੋ ਗਈ। ਦੂਜੀ ਇਹ ਚੀਜ਼ ਹੈ ਕਿ ਮੇਰੇ ਕੋਲ ਪ੍ਰੋਪਰ ਆਸਟ੍ਰੇਲੀਆ ਦੀ ਸਟੱਡੀ ਆ, ਮੈਂ ਉੱਧਰ ਮਾਈਗ੍ਰੇਸ਼ਨ ਲਾਅ ਕੀਤਾ ਹੋਇਆ, ਠੀਕ ਹੈ ਜੀ, ਤੇ ਮੇਰੇ ਕੋਲ ਉੱਧਰ ਰਜਿਸਟ੍ਰੇਸ਼ਨ ਵੀ ਮੈਂ ਲਈ ਹੋਈ ਆ। ਇਹ ਚੀਜ਼ਾਂ ਦੇ ਕਰਕੇ ਕਿ ਮੈਨੂੰ ਇਹ ਹੈ ਕਿ ਵੀ ਮੇਰੇ ਮੈਂ ਇੱਕ ਸਹੀ ਪਰਸਨ ਆ ਜਿਹੜਾ ਕਿ ਆਪਣੇ ਏਰੀਆ ਵਿੱਚ ਹੈ ਨਹੀਂ ਕੋਈ ਜਿਹਦੇ ਕੋਲ ਇਹ ਡਿਗਰੀ ਹੋਵੇ ਜਾਂ ਇਹ ਡਿਪਲੋਮਾ ਹੋਵੇ ਜਾਂ ਮਤਲਬ ਕਿ ਸਾਰਾ ਕੁਝ ਹੋਵੇ, ਠੀਕ ਹੈ। ਮੈਨੂੰ ਇਹ ਲੱਗ ਰਿਹਾ ਕਿ ਇਹ ਆਮ ਅ ਬੈਸਟ ਪਰਸਨ ਕਿ ਜਿਹਨੇ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ 'ਚ ਜਾਣਾ ਤਾਂ ਕਿ ਮੈਨੂੰ ਕੰਟੈਕਟ ਕਰ ਸਕਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਤੁਹਾਡੇ ਕੋਲੇ ਉਹ ਚੀਜ਼ਾਂ ਦੀ ਮੁਹਾਰਤ ਹਾਸਲ ਹੈਗੀ ਹੈ ਨਾ।
ਹਾਂਜੀ
ਜਿਵੇਂ ਆਪਾਂ ਅਕਸਰ ਹੀ ਅਕਸਰ ਦੇਖਿਆ ਜਾਂਦਾ ਆਪਣਾ, ਆਪਾਂ ਡਾਕਟਰ ਕੋਲ ਵੀ ਉਸ ਕੋਲ ਜਾਂਦੇ ਆ ਜਿਹਨੂੰ ਪਤਾ ਹੁੰਦਾ, ਤਜਰਬਾ ਹੁੰਦਾ, ਜਿਹਨੂੰ ਆਪਾਂ ਜਾਣਦੇ ਨੇ। ਆਪਾਂ ਸੌ ਲੋਕਾਂ ਨੂੰ ਪੁੱਛਦੇ ਹਾਂ ਪਹਿਲਾਂ ਵੀ ਕੀ ਅਸੀਂ ਇਹ ਇਲਾਜ ਕਰਾਉਣਾ, ਚਾਹੇ ਕਿਸੇ ਦੀ ਬਾਈਪਾਸ ਸਰਜਰੀ ਦੀ ਗੱਲ ਆ, ਚਾਹੇ ਕਿਸੇ ਦੀ ਆਪਰੇਸ਼ਨ ਦੀ ਗੱਲ ਆ, ਹਨਾ, ਕੋਈ ਆਪਾਂ ਸਲਾਹ ਲੈਂਦੇ ਆ। ਮੈਨੂੰ ਲੱਗਦਾ ਆਪਣੇ ਲੋਕ ਕਿਵੇਂ ਇੱਥੇ ਇੱਥੇ ਵੀ ਮਾਰ ਖਾ ਜਾਂਦੇ ਨੇ। ਉਹ ਸਿਰਫ ਵੱਡਾ ਆਫਿਸ ਜਾਂ ਵੱਡਾ ਨਾਮ ਜਾਂ ਵੱਧ ਐਡ ਸ਼ਾਇਦ ਕਈ ਵਾਰ ਦੇਖ ਲੈਂਦੇ ਨੇ ਔਰ ਉਹ ਇਹ ਜੱਜ ਨਹੀਂ ਕਰ ਪਾਉਂਦੇ ਵੀ ਕੀ ਜਿਹੜੇ ਬੰਦੇ ਕੋਲ ਅਸੀਂ ਚੱਲੇ ਆ ਇਹ ਸਹੀ ਹੈਗਾ ਕਿ ਨਹੀਂ ਸਹੀ, ਕਿਉਂਕਿ ਸਾਡੇ ਲੋਕਾਂ ਨੂੰ ਇੰਨੀ ਜ਼ਿਆਦਾ ਮੈਨੂੰ ਲੱਗਦਾ ਵੀ ਹਲੇ ਨੌਲੇਜ ਨਹੀਂ ਹੈਗੀ, ਕਿਉਂਕਿ ਉਹ ਜੱਜ ਕਰ ਸਕਣ, ਉਹ ਉਹ ਪ੍ਰੋਪਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਇਹ ਜਿਹੜੀ ਮੇਰੀ ਫਾਈਲ ਲਾਊਗਾ ਲਾਉਣ ਦੇ ਯੋਗ ਹੈਗਾ ਵੀ ਕਿ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਤਾਂ ਮਤਲਬ ਇਹ ਲੋਕਾਂ ਨੂੰ ਕਿੱਦਾਂ ਜੱਜ ਹੋਊਗਾ ਫਿਰ, ਕਿੱਦਾਂ ਲੋਕਾਂ ਨੂੰ ਪਤਾ ਲੱਗੂਗਾ ਵੀ ਮੈਂ ਸਹੀ ਏਜੰਟ ਕੋਲ ਚੱਲਿਆ?
ਇਹ ਤਾਂ ਜੀ ਹੁਣ ਇਹਦੇ ਬਾਰੇ ਤਾਂ ਇਹੀ ਗੱਲ ਆ ਵੀ ਜਿਵੇਂ ਹੁਣ ਜਿਵੇਂ ਆਪਣੇ ਕੋਲ ਕੋਈ ਆਉਂਦਾ, ਆਪਾਂ ਉਹਨਾਂ ਨੂੰ ਗਾਈਡੈਂਸ ਕਰਦੇ ਹਾਂ ਕਿ ਲੋਕਾਂ ਨੂੰ ਇਹ ਦੇਖਣਾ ਚਾਹੀਦਾ, ਜੇ ਕੋਈ ਕਵੇ ਕਿ ਤੁਹਾਡੇ ਤੋਂ ਇਹ ਵੀ ਨਾ ਪੁੱਛੇ ਕਿ ਤੁਸੀਂ ਕੀ ਕੀਤਾ ਹੋਇਆ, ਤੁਹਾਡੇ ਤੋਂ ਤੁਹਾਡੀ ਪ੍ਰੋਫਾਈਲ ਨਹੀਂ ਪੁੱਛੀ, ਕਹਿ ਦੇਣ ਕਿ ਹਾਂਜੀ ਕੋਈ ਨਾ ਜੀ ਲੱਗ ਜੂ ਵੀਜ਼ਾ। ਇਹਦਾ ਮਤਲਬ ਜਿਹਨੇ ਐਂ ਕਹਿਤਾ ਤੁਹਾਨੂੰ ਵੀ ਹਾਂਜੀ ਕੋਈ ਨਹੀਂ ਲੱਗ ਜੂ ਵੀਜ਼ਾ, ਤੁਸੀਂ ਉਹ 'ਤੇ ਟਰਸਟ ਨਾ ਕਰੋ।
ਇਹ ਤਾਂ ਦਾਲ 'ਚ ਕੁਛ ਕਾਲਾ ਹੈ ਕਿਤੇ ਨਾ ਕਿਤੇ।
ਹਾਂਜੀ ਹਾਂਜੀ ਦਾਲ 'ਚ ਕੁਛ ਕਾਲਾ। ਮਤਲਬ ਕਿ ਤੁਸੀਂ ਇਹ ਦੇਖੋ ਕਿ ਅਗਲੇ ਨੇ ਤੁਹਾਨੂੰ ਡਿਟੇਲ ਪੁੱਛੀ ਆ ਵੀ ਤੁਹਾਡੀ ਕੀ ਕੁਆਲੀਫਿਕੇਸ਼ਨ ਆ, ਹੁਣ ਤੱਕ ਤੁਸੀਂ ਕੀ ਕੀਤਾ, ਹੁਣ ਤੱਕ ਕੀ ਨਹੀਂ ਕੀਤਾ, ਕੀ ਤੁਹਾਡੇ ਕੋਲ ਆਈਲੈਟਸ ਰਿਕੁਆਇਰਮੈਂਟ ਪੂਰੀ ਹੈ ਜਾਂ ਕੁਛ ਵੀ ਜੋ ਵੀ ਵੀਜ਼ੇ ਦੇ ਰਿਲੇਟਡ ਡਾਕੂਮੈਂਟਸ ਹੈਗੇ ਨੇ, ਠੀਕ ਹੈ। ਜਦੋਂ ਉਹ ਇਹ ਕਨਫਰਮ ਕਰਕੇ ਕਹੇਗਾ ਹਾਂ ਵੀ ਮੈਂ ਦੱਸਦਾ ਵੀ ਤੁਹਾਡੀ ਪ੍ਰੋਫਾਈਲ ਦੇਖੂੰਗਾ, ਫਿਰ ਮੈਂ ਤੁਹਾਨੂੰ ਕੁਝ ਡਿਸੀਜਨ ਦੇ ਸਕਦਾ ਵੀ ਇਹ ਤੇ ਕੁਝ ਕਰ ਸਕਦੇ ਆ ਕਿ ਨਹੀਂ ਕਰ ਸਕਦੇ। It means ਉਹ ਤੁਹਾਡੀ ਪ੍ਰੋਫਾਈਲ ਸਟੱਡੀ ਕਰੂ। ਜੇ ਉਹਨੇ ਤੁਹਾਡੀ ਪ੍ਰੋਫਾਈਲ ਹੀ ਨਹੀਂ ਸਟੱਡੀ ਕੀਤੀ, ਬਿਨਾਂ ਪ੍ਰੋਫਾਈਲ ਸਟੱਡੀ ਕਹਤਾ ਵੀ ਹਾਂਜੀ ਲੱਗ ਜੂਗਾ, it means something wrong over there.
ਮਤਲਬ ਤੁਸੀਂ ਬਹੁਤ ਸੋਹਣੀ ਗੱਲ ਦੱਸੀ ਹੈ ਵੀ ਸਹੀ ਏਜੰਟ ਦੀ ਸਭ ਤੋਂ ਪਹਿਲੀ ਨਿਸ਼ਾਨੀ ਇਹੀ ਹੈ ਵੀ ਉਹ ਤੁਹਾਡੇ ਤੋਂ ਪ੍ਰੋਪਰ ਜਾਣਕਾਰੀ ਲਊਗਾ ਵੀ ਤੁਸੀਂ ਕੀ ਕੀਤਾ ਹੈ, ਉਹਦੇ ਬਿਹਾਫ ਤੇ ਦੇਖੂਗਾ ਕੀ ਇਹਨਾਂ ਦਾ ਵੀਜ਼ਾ ਲੱਗ ਸਕਦਾ ਕਿ ਨਹੀਂ ਲੱਗ ਸਕਦਾ।
ਹਾਂਜੀ ਹਾਂਜੀ ਹਾਂਜੀ
ਤਾਂ ਇਹਦਾ ਮਤਲਬ ਵੀ ਉਹ ਏਜੰਟ ਬਿਲਕੁਲ ਸਹੀ ਤਰੀਕੇ ਨਾਲ ਸਹੀ ਤਰੀਕੇ ਨਾਲ ਕੰਮ ਕਰ ਰਹੇ।
ਕਿਹੜੀ ਕੰਟਰੀ 'ਚ ਲੱਗ ਸਕਦਾ, ਕਿੱਥੇ ਫਾਈਲ ਸੁਟੇਬਲ ਆ, ਕਿੱਥੇ ਨਹੀਂ ਹੈਗੀ। ਹਾਂਜੀ।
ਹੋਰ ਤੁਸੀਂ ਆਪਾਂ ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਨਾ, ਤੁਹਾਡਾ ਚਲੋ ਜ਼ਿਆਦਾ ਐਕਸਪੀਰੀਅੰਸ ਹੈਗਾ ਆਸਟ੍ਰੇਲੀਆ ਦੀ, ਆਸਟ੍ਰੇਲੀਆ ਦੇ ਬਾਅਦ ਤੁਸੀਂ ਹੋਰ ਕਿਹੜੇ ਕਿਹੜੇ ਕੰਟਰੀਜ਼ ਗਏ ਹੋ?
ਮੈਂ Canada, America, Thailand, Malaysia, Singapore, ਠੀਕ ਹੈ, ਕੁਝ ਕੁ ਯੂਰਪ ਕੰਟਰੀਜ਼, ਮਤਲਬ ਕਿ ਦੁਬਈ ਵਗੈਰਾ, ਆਲਮੋਸਟ ਮੇਨ ਮੇਨ ਸਾਰੀ ਕੰਟਰੀ 'ਚ ਗਈ ਹੋਈ ਹਾਂ।
ਮਤਲਬ ਤੁਸੀਂ ਇਹ ਤੁਸੀਂ ਘੁੰਮਣ ਦੇ ਪਰਪਸ ਨਾਲ ਗਏ ਸੀ ਕਿ ਤੁਸੀਂ ਸਟੱਡੀ ਦੇ ਪਰਪਸ ਨਾਲ ਗਏ ਸੀ, ਮੈਂ ਉੱਥੇ ਜਾ ਕੇ ਦੇਖ ਕੇ ਆਉਣਾ ਕਿਉਂਕਿ ਮੈਂ ਫਿਊਚਰ ਦੇ ਵਿੱਚ ਇਹ ਕੰਮ ਕਰਨਾ ਤੇ ਮੈਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੇ ਦੇਸ਼ ਦੇ ਕੀ ਰੂਲ ਨੇ, ਕਿਹੜੇ ਦੇਸ਼ ਦਾ ਕੀ ਹਿਸਾਬ ਕਿਤਾਬ ਹੈ?
ਅਸਲ 'ਚ ਮੇਰਾ ਪਰਪਸ ਇਹੀ ਸੀਗਾ ਕਿ ਮੈਂ ਹਰੇਕ ਜਗ੍ਹਾ ਦਾ ਲਾਈਫ ਸਟਾਈਲ ਦੇਖਣਾ ਚਾਹੁੰਦੀ ਸੀ ਕਿ ਹਾਂਜੀ, ਜਦੋਂ ਹੁਣ ਮੈਂ ਅੱਜ ਹੁਣ ਇੱਥੇ ਬੈਠੀ ਹਾਂ, ਲੋਕਾਂ ਨੂੰ ਗਾਈਡ ਕਰਨ ਲਈ ਬੈਠੀ ਹਾਂ, ਹੁਣ ਮੇਰੇ ਜੇ ਕੋਈ ਕੈਨੇਡਾ ਲਈ ਆਊਗਾ, ਮੈਨੂੰ ਪਤਾ ਕਿ ਉੱਥੇ ਕੀ ਲਾਈਫ ਸਟਾਈਲ ਆ, ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ, ਤਾਂ ਮੈਂ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇ ਸਕਦੀ ਹਾਂ ਕਿ ਹਾਂਜੀ, ਤੁਸੀਂ ਇਹ ਕੰਟਰੀ ਬਾਰੇ ਸੋਚ ਰਹੇ ਹੋ, ਉੱਥੇ ਇਹ ਪ੍ਰੋਸੈਸ ਆ। ਕਿ ਨਹੀਂ ਤਾਂ ਮੈਨੂੰ ਇਹੀ ਆ ਕਿ ਮੈਂ ਤਾਂ ਇੱਕ ਬਈ ਹਵਾ 'ਚ ਤੀਰ ਛੱਡੂੰਗੀ ਵੀ ਹਾਂ ਉੱਥੇ ਇਹ ਆ, ਉੱਥੇ ਉਹ ਆ, ਉਹ ਮੈਨੂੰ ਨਹੀਂ ਆਈਡੀਆ। ਹੁਣ ਮੈਂ ਇੱਕ ਕੌਨਫੀਡੈਂਸ ਨਾਲ ਉਹਨਾਂ ਨੂੰ ਗਾਈਡੈਂਸ ਦੇ ਸਕਦੀ ਹਾਂ ਵੀ ਇਹ ਕੰਟਰੀ ਦੇ ਵਿੱਚ ਇਹ ਪੋਸੀਬਿਲਿਟੀਜ਼ ਨੇ, ਉੱਥੇ ਇਹ ਸਿਸਟਮ ਆ, ਤੁਹਾਨੂੰ ਉੱਥੇ ਜਾ ਕੇ ਇਹ ਪ੍ਰੋਬਲਮ ਫੇਸ ਕਰਨੀਆਂ ਪੈਣਗੀਆਂ ਜਾਂ ਕੀ ਸਭ ਕੁਛ ਉਹ ਚੀਜ਼।
ਇੱਕ ਜੋ ਹੋਰ ਮੇਰਾ ਛੋਟਾ ਜਿਹਾ ਮੇਰੇ ਜ਼ਿਹਨ 'ਚ ਇੱਕ ਸਵਾਲ ਆਇਆ ਵੀ ਜਿਵੇਂ ਅੱਜ ਕੱਲ੍ਹ ਇੱਕ ਦੌੜ ਜਿਹੀ ਲੱਗੀ ਹੋਈ ਸੀ, ਥੋੜ੍ਹਾ ਟਾਈਮ ਪਹਿਲਾਂ ਬਹੁਤ ਜ਼ਿਆਦਾ ਸੀ, ਹੁਣ ਸ਼ਾਇਦ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਉਹਨੂੰ ਠੱਲ ਪਈ ਹੋਈ ਹੈ ਨਾ, ਵੀ ਲੋਕ ਬਹੁਤ ਛੋਟੀ ਏਜ 'ਚ ਲੋਕ ਬੱਚਿਆਂ ਨੂੰ ਭੇਜਣ ਲੱਗ ਗਏ।
ਹਾਂਜੀ।
ਜੇ ਪਲੱਸ ਟੂ ਕਰਵਾਈ ਤੇ ਪਤਾ ਹੈ ਨਹੀਂ, ਸਿਰਫ ਪਲੱਸ ਟੂ ਕਰਵਾਈ ਤੇ ਲਓ ਜੀ ਆਈਲੈਟਸ ਕਰਾ ਲਓ। ਤੁਹਾਡੇ ਮੁਤਾਬਕ ਕਿੰਨੀ ਏਜ ਤੋਂ ਬਾਅਦ ਬਾਹਰ ਜਾਣਾ ਬਾਹਰ ਜਾਣਾ ਸਹੀ ਹੈ ਤੇ ਕਿਹੜੀ ਸਟੱਡੀ ਹੋਣੀ ਬੰਦੇ ਕੋਲ ਜ਼ਰੂਰੀ ਹੈ?
ਦੇਖੋ, ਹੁਣ ਮੈਨੂੰ ਹੁਣ ਇੱਥੇ ਥੋੜ੍ਹੇ ਕੁ ਦਿਨ ਪਹਿਲਾਂ ਮੇਰੇ ਕੋਲ ਛੇ ਸੱਤ ਲੋਕਾਂ ਦੇ ਇਹੋ ਜਿਹੇ ਕਾਲਸ ਆਏ ਨੇ ਜਿਹੜੇ ਕੀ ਕਹਿੰਦੇ ਜੀ ਅਸੀਂ ਪਲੱਸ ਟੂ ਤੋਂ ਬਾਅਦ ਕੁੜੀ ਨੂੰ ਕੈਨੇਡਾ ਭੇਜਤਾ ਜਾਂ ਬੱਚੇ ਨੂੰ ਕੈਨੇਡਾ ਭੇਜਤਾ, ਤਾਂ ਆਹ ਇੱਕ ਸਾਲ ਦੀ ਸਟੱਡੀ 'ਤੇ ਭੇਜਿਆ ਸੀ ਜੀ, ਇੱਕ ਸਾਲ ਦੀ ਸਟੱਡੀ ਤੋਂ ਬਾਅਦ ਇਹ ਸਟੱਡੀ ਦਾ ਅੱਗੇ Work ਪਰਮਿਟ ਹੈ ਹੀ ਨਹੀਂ ਸੀ, ਸਾਡਾ ਬੱਚਾ ਵਾਪਸ ਮੁੜਿਆ ਆਇਆ, ਹੁਣ ਅਸੀਂ ਕਿੱਥੋਂ ਦਾ ਕਰੀਏ? ਉਹਨਾਂ ਨੇ ਸਿਰਫ ਕਾਹਲੀ ਕੀਤੀ, ਪੈਸੇ ਮੰਗ ਧੜ ਕੇ ਜਾਂ ਮੰਗ ਫੜ ਕੇ ਜਾਂ ਕੁਛ ਵੀ ਕਰਕੇ ਜ਼ਮੀਨ ਵੇਚ ਕੇ ਬੱਚੇ ਨੂੰ ਬਾਹਰ ਭੇਜਤਾ। ਇੱਕ ਸਾਲ ਬੱਚੇ ਨੇ ਸਟੱਡੀ ਕੀਤੀ, ਸਾਰੇ ਪੈਸੇ ਵੇਸਟ ਹੋ ਗਏ, ਉਹ ਵਾਪਸ ਆ ਗਿਆ, ਵਾਪਸ ਆ ਗਿਆ, ਠੀਕ ਹੈ ਜੀ। ਹੁਣ ਇਹ ਕੀ ਹੈ ਕਿ ਬੱਚੇ ਨੂੰ ਹੁਣ ਅੱਗੇ ਉਹਨਾਂ ਨੂੰ ਇਹੀ ਨਹੀਂ ਪਤਾ ਕਿ ਹੁਣ ਅਸੀਂ ਅੱਗੇ ਕੀ ਕਰੀਏ। ਜਦੋਂ ਦੇਖੀਏ ਡਿਪਲੋਮਾ ਡਿਗਰੀ ਕੀ ਕੀਤਾ ਜੀ, ਕੀਤਾ ਆਰਟ ਕੀਤੀ ਆ, ਕੁਛ ਆਰਟ 'ਚ ਡਿਪਲੋਮਾ ਸੀ, ਜਿਹਦਾ ਕੋਈ ਅੱਗੇ ਫਿਊਚਰ ਹੀ ਨਹੀਂ, ਨਾ ਇੰਡੀਆ 'ਚ ਆ ਨਾ ਉੱਥੇ ਆ। ਠੀਕ ਹੈ, ਬੱਚੇ ਨੂੰ ਹਮੇਸ਼ਾ ਉਹ ਸਟੱਡੀ ਦਿਓ ਜਿਹਦਾ ਕੋਈ ਸਕਿਲਡ ਵੀਜ਼ਾ ਹੋਵੇ, ਜਿਹਦਾ ਕੋਈ ਸਕਿਲਡ ਓਕੂਪੇਸ਼ਨ 'ਚ ਹੋਵੇ। ਫੋਰ ਐਗਜ਼ਾਮਪਲ ਕੋਈ ਕਾਰਪੈਂਟਰ 'ਚ ਚਲਾ ਗਿਆ, ਫੋਰ ਐਗਜ਼ਾਮਪਲ ਕੋਈ ਬ੍ਰਿਕਲੇਅਰ 'ਚ ਚਲਾ ਗਿਆ, ਠੀਕ ਹੈ ਜੀ, ਕੋਈ ਪਲੰਬਰਿੰਗ ਕਰਨ ਚਲਾ ਗਿਆ। ਇੱਥੇ ਵੀ ਇੰਡੀਆ ਦੇ ਵਿੱਚ ਵੀ ਬਾਹਰ ਵੀ ਬੱਚਿਆਂ ਨੂੰ ਹਮੇਸ਼ਾ ਸਕਿਲਡ ਓਕੂਪੇਸ਼ਨ ਸਿਖਾਓ ਤਾਂ ਕਿ ਬੱਚਿਆਂ ਦੇ ਹੱਥ ਵਿੱਚ ਕੋਈ ਆਪਦਾ ਗੁਣ ਹੋਵੇ, ਕੱਲ੍ਹ ਨੂੰ ਉਹ ਭੁੱਖੇ ਨਾ ਮਰਨ, ਉਹ ਕਿਸੇ ਵੀ ਕੰਟਰੀ 'ਚ, ਚਾਹੇ ਇੰਡੀਆ ਦੇ ਵਿੱਚ ਚਾਹੇ ਬਾਹਰ ਜਾ ਕੇ ਆਪਣਾ ਸਰਵਾਈਵ ਕਰ ਸਕਣ।
ਬਿਲਕੁਲ ਤੁਹਾਡੀ ਗੱਲ ਬਹੁਤ ਸਿਆਣੀ ਗੱਲ, ਤੁਸੀਂ ਸਹੀ ਗੱਲ ਕੀਤੀ। ਮਤਲਬ ਵੀ ਬੰਦੇ ਕੋਲੇ ਸਟੱਡੀ ਦੇ ਨਾਲ ਨਾਲ ਕੋਈ ਨਾ ਕੋਈ ਹੱਥ ਦਾ ਹੁਨਰ ਵੀ ਵੀ ਹੋਣਾ ਚਾਹੀਦਾ, ਤਾਂ ਕਿ ਜੇ ਬੱਚਾ ਸਟੱਡੀ ਵੀ ਕਿਤੇ ਨਾ ਕਿਤੇ ਕੋਈ ਦਿੱਕਤ ਆਉਂਦੀ ਹੈ ਤਾਂ ਬੱਚਾ ਆਪਣਾ ਖਰਚਾ ਪਾਣੀ ਦੇ ਘੱਟੋ ਘੱਟ ਪੂਰਾ ਕਰ ਸਕੇ।
ਹਾਂਜੀ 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 ਹਾਂਜੀ
ਜਿੰਨੇ ਜਿੰਨੇ ਦੇਸ਼ਾਂ ਤੁਸੀਂ ਘੁੰਮੇ ਹੋ, ਕਿ ਉੱਥੇ ਤੁਸੀਂ ਉੱਥੋਂ ਦੇ ਬਕਾਇਦਾ ਜਿਹੜੇ ਇਮੀਗ੍ਰੇਸ਼ਨ ਵਾਲੇ ਬੰਦੇ ਹੁੰਦੇ ਨੇ ਉਹਨਾਂ ਨੂੰ ਮਿਲ ਕੇ ਵੀ ਆਏ ਉੱਥੇ ਜਾ ਕੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤੁਸੀਂ?
ਹਾਂਜੀ, ਅਸੀਂ ਮੋਸਟਲੀ ਹਰ ਇੱਕ ਕੰਟਰੀ ਦੇ ਵਿੱਚ ਦੋ ਤੋਂ ਤਿੰਨ ਜਣਿਆਂ ਨੂੰ ਮਿਲ ਕੇ ਆਏ ਹਾਂ। ਕਈ ਵਾਰੀ ਇਹ ਹੁੰਦਾ ਕਿ ਅਸੀਂ ਆਪਾਂ ਇੱਕ ਬੰਦੇ ਨਾਲ ਜਾ ਕੇ ਮਿਲਦੇ ਹਾਂ ਤਾਂ ਆਪਾਂ ਨੂੰ ਪ੍ਰੋਪਰ ਗਾਈਡੈਂਸ ਮਿਲਦੀ ਨਹੀਂ।
ਕਿ ਇਹ ਕੰਟਰੀ ਦੇ ਵਿੱਚ ਕੀ ਰੂਲਸ ਚੱਲ ਰਹੇ ਨੇ ਕੀ। ਮੈਂ ਉਹਨਾਂ ਨਾਲ ਬੈਠ ਕੇ ਪ੍ਰੋਪਰ ਮੀਟਿੰਗਸ ਕੀਤੀਆਂ ਨੇ, ਸਾਰੀ ਕੰਟਰੀ ਤਿੰਨ ਤਿੰਨ ਚਾਰ ਚਾਰ ਜਣਿਆਂ ਨਾਲ ਬੈਠ ਕੇ ਮੀਟਿੰਗਸ ਕੀਤੀਆਂ, ਉਹਨਾਂ ਦਾ ਸਿਸਟਮ ਉੱਥੋਂ ਦਾ ਸਮਝਿਆ ਕਿ ਇਹ ਕੰਟਰੀ ਦਾ ਕੀ ਸਿਸਟਮ ਆ, ਇਹ ਕੰਟਰੀ ਕਿੱਦਾਂ ਦੇ ਮਤਲਬ ਕਿ ਵੀਜ਼ੇ ਪ੍ਰੈਫਰ ਕਰਦੀ ਆ, ਇੱਥੇ ਕੀ ਸਿਸਟਮ ਚੱਲ ਰਿਹਾ, ਸਾਰਾ ਕੁਝ ਸਟੱਡੀ ਕਰਕੇ ਆਂਦਾ।
ਹੁਣ ਤੁਸੀਂ ਕਿ ਕਿਸ ਕਿਸ ਦੇਸ਼ ਲਈ ਕੰਮ ਕਰ ਰਹੇ ਹੋ? ਤੁਸੀਂ ਤੁਹਾਡੇ ਕੋਲ ਬੰਦਾ ਆਵੇ ਤਾਂ ਕਿਸ ਪਰਪਸ ਲਈ ਆ ਸਕਦਾ, ਮਤਲਬ ਕਿਹੜੇ ਕਿਹੜੇ ਦੇਸ਼ ਲਈ?
ਆਪਣੇ ਕੋਲ ਮੈਜੋਰਿਟੀ ਕੰਟਰੀਜ਼ ਹੈਗੀਆਂ ਨੇ, ਜਿਵੇਂ ਕਿ ਲਾ ਲਓ ਤੁਸੀਂ ਆਸਟ੍ਰੇਲੀਆ, ਨਿਊਜ਼ੀਲੈਂਡ, ਕੋਈ ਵੀ ਯੂਰਪ ਕੰਟਰੀ, ਠੀਕ ਹੈ, ਦੁਬਈ ਹੋ ਗਿਆ, ਕਤਰ, ਬਹਿਰੀਨ ਜਾਂ ਫਿਰ ਕੈਨੇਡਾ, ਅਮੈਰੀਕਾ, ਉੱਧਰ ਚਲੇ ਜਾਓ ਤੁਸੀਂ, ਇੰਗਲੈਂਡ, ਕੋਈ ਵੀ ਕੰਟਰੀ ਲਈ ਆ ਜਾਏ ਤਾਂ ਆਪਾਂ ਉਹਨਾਂ ਨੂੰ ਗਾਈਡੈਂਸ ਪ੍ਰੋਪਰ ਦੇਵਾਂਗੇ, ਸਹੀ ਵੇ ਨਾਲ ਦੇਵਾਂਗੇ ਕਿ ਤੁਹਾਡੇ ਲਈ ਕੀ ਬੈਟਰ ਆ ਫਿਊਚਰ ਲਈ, ਠੀਕ ਹੈ, ਤੁਹਾਡੇ ਬਜਟ 'ਚ ਕੀ ਆ, ਸਭ ਕੁਛ ਨਿਗਾਹ ਵਿੱਚ ਰੱਖ ਕੇ ਆਪਾਂ ਉਹਨਾਂ ਨੂੰ ਗਾਈਡੈਂਸ ਦੇਵਾਂਗੇ।
ਜਿਵੇਂ ਤੁਸੀਂ ਜੋ ਤੋਂ ਉਧਰ ਰਹੇ ਆ ਨਾ, ਗਏ, ਆਪਣਾ ਕੰਮ ਕਾਰ ਕੀਤਾ, ਆਪਣੇ ਆਪ ਨੂੰ ਸਥਾਪਿਤ ਕੀਤਾ ਉਧਰ, ਬਕਾਇਦਾ ਸਟੱਡੀ ਕੀਤੀ, ਸਿੱਖਿਆ, ਇੱਥੇ ਆ ਕੇ ਵੀ ਕੰਮ ਸਟਾਰਟ ਕੀਤਾ ਹਨਾ, ਸੋਹਣਾ ਕੰਮ ਕਰ ਰਹੇ ਹੋ। ਤੁਹਾਨੂੰ ਤੁਹਾਡੇ ਮੁਤਾਬਕ ਵੀ ਲੋਕਾਂ ਨੂੰ ਬਾਹਰ ਜਾ ਕੇ ਉਧਰ ਦੇ ਹੀ ਹੋ ਕੇ ਰਹਿਣਾ ਚਾਹੀਦਾ ਕਿ ਕੋਸ਼ਿਸ਼ ਕਰਨੀ ਚਾਹੀਦੀ ਲੋਕਾਂ ਨੂੰ ਵਾਪਸ ਮੁੜਨ ਦੀ, ਆਉਣਾ ਚਾਹੀਦਾ ਲੋਕਾਂ ਨੂੰ?
ਮੇਰੇ ਹਿਸਾਬ ਨਾਲ ਲੋਕਾਂ ਨੂੰ ਵਾਪਸ ਵੀ ਆਪਣੇ ਦੇਸ਼ 'ਚ ਪਰਤਣਾ ਚਾਹੀਦਾ, ਇਹ ਬਹੁਤ ਜ਼ਰੂਰੀ ਆ, ਕਿਉਂਕਿ ਹੁਣ ਮੈਂ ਬਹੁਤ ਲੋਕ ਇੱਦਾਂ ਦੇ ਦੇਖੇ ਨੇ ਜਿਹੜੇ ਕੀ ਕਹਿੰਦੇ ਨੇ ਕਿ ਉਹ ਅਸੀਂ ਤਾਂ ਇੰਗਲਿਸ਼ ਬਹੁਤ ਪ੍ਰੋਬਲਮ ਫੇਸ ਕੀਤੀ ਆ, ਅਸੀਂ ਆਪਣੇ ਬੱਚਿਆਂ ਨੂੰ ਬਹੁ ਜੰਮਦਿਆਂ ਤੋਂ ਇੰਗਲਿਸ਼ ਸਿਖਾਉਣ ਲੱਗ ਜਾਂਦੇ ਨੇ, ਇੰਗਲਿਸ਼ ਸਿਖਾਈ ਜਾਂਦੇ ਆ ਬੱਚਿਆਂ ਨੂੰ। ਜਦੋਂ ਛੇ ਸੱਤ ਸਾਲ ਦਾ ਬੱਚਾ ਹੋ ਜਾਂਦਾ, ਉਹਨਾਂ ਨੂੰ ਫੀਲ ਹੁੰਦਾ ਕਿ ਇਹ ਤਾਂ ਉਹਨਾਂ ਦੇ ਦਾਦਾ ਦਾਦੀ, ਨਾਨਾ ਨਾਨੀ ਨਾਲ ਗੱਲ ਹੀ ਨਹੀਂ ਕਰ ਪਾ ਰਿਹਾ, ਕਿਉਂਕਿ ਉਹ ਫਿਰ ਉਹ ਕੀ ਹੁੰਦਾ ਕਿ ਉਹ ਬੱਚੇ ਇੰਡੀਆ ਆ ਕੇ ਵੀ ਖੁਸ਼ ਨਹੀਂ ਹੁੰਦੇ, ਕਿਉਂਕਿ ਕਮਿਊਨੀਕੇਟ ਹੀ ਨਹੀਂ ਕਰ ਪਾਉਂਦੇ ਇੱਧਰ ਆ ਕੇ ਕਿਸੇ ਨਾਲ, ਕਿਉਂਕਿ ਉਹਨਾਂ ਦੀ ਲੈਂਗੁਏਜ ਉੱਧਰਲੀ ਆ, ਸਾਰਾ ਕੁਛ ਆ। ਫਿਰ ਉਹੋ ਜਿਹੇ ਪੇਰੈਂਟਸ ਉੱਥੇ ਹੀ ਸਟਕ ਹੋ ਜਾਂਦੇ ਆ ਅਤੇ ਉਹ ਆਪਣੇ ਨਾ ਬੱਚਿਆਂ ਨੂੰ ਵਾਪਸ ਲੈ ਕੇ ਆ ਸਕਦੇ ਨੇ ਅਤੇ ਨਾ ਕੁਛ ਆਪਣਾ ਫਿਊਚਰ ਇੰਡੀਆ ਦੇ ਵਿੱਚ ਸੋਚ ਸਕਦੇ ਆ, ਉੱਥੇ ਹੀ ਰਹਿ ਜਾਂਦੇ ਨੇ। ਕਿਉਂਕਿ ਜੇ ਦੇਖਿਆ ਜਾਵੇ ਬਾਹਰਲੀਆਂ ਕੰਟਰੀਆਂ 'ਚ ਬੁਢਾਪਾ ਮੇਰੇ ਹਿਸਾਬ ਨਾਲ ਸਹੀ ਨਹੀਂ ਹੈਗਾ, ਕਿਉਂਕਿ ਉੱਥੇ ਇੱਕ ਤੁਸੀਂ ਜਿੰਨੇ ਮਰਜ਼ੀ ਤੁਹਾਡੇ ਬੱਚੇ ਲਾਇਕ ਆ, ਜੋ ਮਰਜ਼ੀ ਨੇ, ਉੱਧਰਲੇ ਕੰਟਰੀਆਂ 'ਚ ਇਹ ਸੋਚਿਆ ਜਾਂਦਾ ਕਿ ਜੇ ਤੁਸੀਂ ਆਪਦੇ ਪੇਰੈਂਟਸ ਨੂੰ ਪਿਆਰ ਕਰਦੇ ਆ ਤਾਂ ਬ ਪੇਰੈਂਟਸ ਨੂੰ ਓਲਡ ਏਜ ਹੋਮ 'ਚ ਭੇਜੋ। ਜੇ ਤੁਸੀਂ ਆਪਦੇ ਪੇਰੈਂਟਸ ਨੂੰ ਪਿਆਰ ਕਰਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਟੇਕ ਕੇਅਰ ਨਹੀਂ ਕਰ ਪਾ ਰਹੇ ਆਪਦੇ ਪੇਰੈਂਟਸ ਦੀ। ਇਹ ਨਹੀਂ ਹੈਗਾ ਵੀ ਉੱਧਰਲੇ ਗੋਰੇ ਕਹਿੰਦੇ ਆ ਕਿ ਹਾਂਜੀ ਜੀ ਬ ਅਸੀਂ ਮਾਂ ਪਿਓ ਨੂੰ ਸੰਭਾਲਣਾ ਨਹੀਂ, ਇਹ ਗੱਲ ਨਹੀਂ ਹੈਗੀ। ਆਪਣੇ ਇੱਧਰ ਜ਼ਿਆਦਾਤਰ ਇਹ ਕਹਿੰਦੇ ਆ ਕਿ ਉੱਧਰ ਗੋਰੇ ਆਪਦੇ ਮਾਂ ਪਿਓ ਨੂੰ ਸੰਭਾਲਦੇ ਨਹੀਂ, ਇਹ ਗੱਲ ਨਹੀਂ ਹੁੰਦੀ। ਉਹ ਇਹ ਉੱਧਰਲੇ ਗੋਰੇ ਇਹ ਗੱਲ ਕਹਿੰਦੇ ਆ ਕਿ ਇੰਡੀਅਨਸ ਨੇ ਜਿਹੜੇ ਉਹ ਪੈਸੇ ਬਚਾਉਣ ਦੀ ਖਾਤਰ ਆਪਦੇ ਮਾਂ ਪਿਓ ਨੂੰ ਓਲਡ ਏਜ ਹੋਮ ਨਹੀਂ ਭੇਜਦੇ, ਨਾਲ ਰੱਖੀ ਜਾਂਦੇ, ਪੈਸੇ ਬਚ ਲੈਣਗੇ, ਉਹ ਓਲਡ ਏਜ ਹੋਮ ਨਹੀਂ ਭੇਜ ਰਹੇ, ਆਪਦੇ ਮਾਂ ਪਿਓ ਦੀ ਟੇਕ ਕੇਅਰ ਪ੍ਰੋਪਰ ਨਹੀਂ ਕਰ ਰਹੇ।
ਨਾਲ ਰੱਖਦੇ ਨਾਲ ਰੱਖਦੇ ਤੇ ਉਹਨਾਂ ਨੂੰ ਲੱਗਦਾ ਵੀ ਓਲਡ ਏਜ ਹੋਮ 'ਚ ਟੇਕ ਕੇਅਰ ਜ਼ਿਆਦਾ ਹੁੰਦੀ ਹੈ ਘਰ ਨਾਲੋਂ।
ਹਾਂਜੀ, ਉਹ ਉਹ ਤਾਂ ਕਰਕੇ ਉੱਥੇ ਉਹ ਫੋਕਸ ਕਰਦੇ ਆ। ਬਟ ਐਜ਼ ਜਿਵੇਂ ਆਪਣਾ ਹੁਣ ਹੁਣ ਤੱਕ ਦਾ ਆਪਾਂ ਸਾਰੀ ਆਪਣੀ ਜ਼ਿੰਦਗੀ ਕੱਟੀ ਆ ਅਤੇ ਆਪਾਂ ਇੱਕ ਕਮਰੇ ਵਿੱਚ ਨਹੀਂ ਰਹਿ ਸਕਦੇ, ਇੱਕ ਘਰ ਬੰਦ ਘਰ 'ਚ ਆਪਾਂ ਨਹੀਂ ਰਹਿ ਸਕਦੇ, ਆਪਾਂ ਨੂੰ ਬਾਹਰ ਖੁੱਲ੍ਹੀ ਹਵਾ ਚਾਹੀਦੀ ਆ। ਓਲਡ ਏਜ ਹੋਮ ਕੀ ਹੁੰਦੇ ਨੇ ਕਿ ਇੱਕ ਘਰ ਹੁੰਦੇ ਨੇ, ਬਹੁਤ ਵਧੀਆ ਫਾਈਵ ਸਟਾਰ ਫੈਸਿਲਿਟੀਜ਼ ਹੁੰਦੀਆਂ ਨੇ, ਸਾਰਾ ਕੁਛ ਹੁੰਦਾ, ਬਟ ਸਟਿਲ ਇੱਕ ਕਲੋਜ਼ ਹੁੰਦਾ ਉਹ, ਠੀਕ ਹੈ, ਇੱਕ ਕਲੋਜ਼ ਹੁੰਦਾ, ਤੁਸੀਂ ਬਾਹਰ ਆਪਣੀ ਮਰਜ਼ੀ ਨਾਲ ਘੁੰਮਣ ਫਿਰਨ ਨਹੀਂ ਜਾ ਸਕਦੇ ਉੱਥੇ।
ਜੋ ਤਾਂ ਬਸ ਥੋੜਾ ਸਮਾਂ ਹੀ ਲਵਾਂਗੇ ਆਪਾਂ ਹੋਰ। ਬਹੁਤ ਸੋਹਣੀ ਗੱਲ ਹੋਈ ਹੈ, ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਗਾਈਡ ਕੀਤਾ। ਤੁਸੀਂ ਇੱਥੇ ਕਿਸ ਨਾਮ ਤੋਂ ਕੰਮ ਕਰ ਰਹੇ ਹੋ? ਤੁਸੀਂ ਆਪਣਾ ਪ੍ਰੋਪਰ ਇੱਕ ਐਡਰੈਸ ਬੋਲ ਦਿਓ, ਕਿਉਂਕਿ ਲੋਕਾਂ ਤੱਕ ਚੀਜ਼ ਜਾਊਗੀ, ਲੋਕ ਪਹੁੰਚਣਗੇ, ਹੋ ਸਕਦਾ ਲੋਕ ਆਪਣਾ ਅਪਰੋਚ ਵੀ ਕਰਨ।
ਹਾਂਜੀ, ਆਪਣਾ ਇੱਥੇ ਹੈਗਾ ਕੈਂਗਰੂਜ਼ ਮਾਈਗ੍ਰੇਸ਼ਨ ਤੋਂ, ਇਹ ਬਰਨਾਲਾ ਮਹਿਲ ਕਲਾਂ ਰੋਡ ਤੇ ਆ। ਇਹ ਮਹਿਲ ਕਲਾਂ, ਸੌਰੀ, ਬਰਨਾਲਾ ਰਾਏਕੋਟ ਰੋਡ ਤੇ ਆ, ਮਹਿਲ ਕਲਾਂ ਪਿੰਡ ਆ ਵਿਚਕਾਰ, ਕਿਉਂਕਿ ਇਹ ਸਾਡਾ ਆਪਣਾ ਪਿੰਡ ਆ, ਤਾਂ ਕਰਕੇ ਅਸੀਂ ਇੱਥੇ ਖੋਲ੍ਹਿਆ। ਕੈਂਗਰੂਜ਼ ਮਾਈਗ੍ਰੇਸ਼ਨ ਆਪਾਂ ਤਾਂ ਰੱਖਿਆ ਐਸ ਜਿਵੇਂ ਕਿ ਮੈਂ ਆਸਟ੍ਰੇਲੀਅਨ ਸਿਟੀਜ਼ਨ ਆ, ਤਾਂ ਕਰਕੇ ਕਿ ਕੈਂਗਰੂਜ਼ ਆਸਟ੍ਰੇਲੀਆ ਦਾ ਇੱਕ ਰਾਸ਼ਟਰੀ ਜਾਨਵਰ ਆ, ਤਾਂ ਕਰਕੇ ਅਸੀਂ ਉਧਰ ਨੂੰ ਰੀਪ੍ਰਜ਼ੈਂਟ ਕਰ ਰਹੇ ਹਾਂ ਕਿ ਹਾਂਜੀ ਵੀ ਕੈਂਗਰੂਜ਼ ਮਾਈਗ੍ਰੇਸ਼ਨ।
ਜੀ ਜੀ thank you, ਬਹੁਤ ਬਹੁਤ ਮਿਹਰਬਾਨੀ। ਬਹੁਤ ਚੰਗਾ ਲੱਗਿਆ ਗੱਲ ਕਰਕੇ। ਮੈਨੂੰ ਲੱਗਦਾ ਵੀ ਆਪਣੀ ਇਸ ਗੱਲਬਾਤ ਤੋਂ ਬਾਅਦ ਸ਼ਾਇਦ ਬਹੁਤ ਲੋਕ ਹੋਣਗੇ ਜਿਹੜੇ ਸਹੀ ਤਰੀਕੇ ਨਾਲ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਔਰ ਉਹਨਾਂ ਨੂੰ ਸਹੀ ਗਾਈਡੈਂਸ ਵੀ ਮਿਲੂਗੀ। Thank you, ਬਹੁਤ ਮਿਹਰਬਾਨੀ।